ਮਾਂ, ਤੁਸੀਂ ਰੱਜ ਕੇ ਖਾਣਾ ਖਾਓ।" ਮਨਪ੍ਰੀਤ ਨੇ ਆਪਣੇ ਸੱਸ-ਸਹੁਰੇ ਨੂੰ ਕਿਹਾ ਤੇ ਨੌਕਰ ਨੂੰ ਮਿਠਾਈ ਲੈ ਕੇ ਆਉਣ ਲਈ ਕਿਹਾ। ਸੱਸ ਬਲਬੀਰ ਕੌਰ ਤੇ ਸਹੁਰਾ ਬਲਵਿੰਦਰ ਸਿੰਘ ਦੋਨੋਂ ਮਨਪ੍ਰੀਤ ਦੇ ਸਾਹਮਣੇ ਬੈਠੇ ਹੋਏ ਸੀ। ਦੋਨਾਂ ਦਾ ਸਰੀਰ ਸੁੱਕ ਗਿਆ ਸੀ ਤੇ ਸਰੀਰ ਵਿੱਚੋਂ ਕੱਲੀਆਂ ਹੱਡੀਆਂ ਹੀ ਦਿਸ ਰਹੀਆਂ ਸੀ। ਉਹਨਾਂ ਵਿੱਚ ਬੋਲਣ ਦੀ ਵੀ ਹਿੰਮਤ ਨਹੀਂ ਸੀ। ਮਨਪ੍ਰੀਤ ਕਹਿੰਦੀ, "ਡੈਡੀ ਜੀ, ਲਓ ਖਾਓ।" ਮਨਪ੍ਰੀਤ ਨੇ ਆਪਣੇ ਸਹੁਰੇ ਦੇ ਅੱਗੇ ਰੋਟੀ ਵਾਲੀ ਪਲੇਟ ਰੱਖੀ ਤੇ ਆਪ ਕਮਰੇ ਵਿੱਚ ਚਲੀ ਗਈ। ਸੱਸ ਤੇ ਸਹੁਰਾ ਦੋਨੋਂ ਭਰੀਆਂ ਅੱਖਾਂ ਨਾਲ ਕੋਠੀ ਵੱਲ ਵੇਖਣ ਲੱਗੇ। ਇੰਨੀ ਵੱਡੀ ਆਲੀਸ਼ਾਨ ਕੋਠੀ ਤੇ ਇੰਨੀ ਸ਼ਾਨੋ-ਸ਼ੌਕਤ ਵੇਖ ਕੇ ਮਨਪ੍ਰੀਤ ਦੀ ਸੱਸ ਤਾਂ ਹੈਰਾਨ ਸੀ, ਬਲਕਿ ਉਸਨੂੰ ਆਪਣੇ ਪੁਰਾਣੇ ਦਿਨ ਯਾਦ ਆਉਣ ਲੱਗੇ ਜਦੋਂ ਉਸਨੇ ਮਨਪ੍ਰੀਤ ਦੀ ਜ਼ਿੰਦਗੀ ਨਰਕ ਬਣਾਉਣ ਵਿੱਚ ਕੋਈ ਕਸਰ ਨਹੀਂ ਛੱਡੀ ਸੀ। ਕੁਝ ਸਾਲ ਪਹਿਲਾਂ ਉਹਨਾਂ ਨੇ ਜੋ ਮਨਪ੍ਰੀਤ ਨਾਲ ਕੀਤਾ ਸੀ, ਉਹ ਫ਼ਿਲਮੀ ਸੀਨ ਵਾਂਗ ਉਹਨਾਂ ਦੀਆਂ ਅੱਖਾਂ ਅੱਗੇ ਘੁੰਮ ਰਿਹਾ ਸੀ। "ਇਸਨੇ ਤਾਂ ਘਰ ਬਰਬਾਦ ਕਰਕੇ ਰੱਖ ਦਿੱਤਾ, ਪਤਾ ਨਹੀਂ ਕਿੱਥੋਂ ਇਹ ਕੜਮੀ ਆ ਗਈ। ਮੇਰਾ ਪੁੱਤ ਇੰਨੀ ਮਿਹਨਤ ਨਾਲ ਕਮਾਈ ਕਰਦਾ ਤੇ ਇਹ ਉਡਾ ਦਿੰਦੀ ਆ।" ਸੱਸ ਬਲਬੀਰ ਕੌਰ ਆਪਣੀ ਨੂੰਹ ਮਨਪ੍ਰੀਤ ਨੂੰ ਸੁਣਾਉਣ ਵਿੱਚ ਕੋਈ ਕਸਰ ਨਹੀਂ ਛੱਡਦੀ ਸੀ। ਮੌਕਾ ਮਿਲਦੇ ਹੀ ਸ਼ੁਰੂ ਹੋ ਜਾਂਦੀ ਸੀ। ਖਾਣਾ ਬਣਾਉਂਦੀ ਤਾਂ ਕਲੇਸ਼ ਕਰਨ ਲੱਗ ਜਾਂਦੀ। ਪਰ ਮਨਪ੍ਰੀਤ ਕਹਿੰਦੀ, "ਮਾਂ, ਮੈਂ ਤਾਂ ਓਨਾ ਹੀ ਖਾਣਾ ਬਣਾਉਣੀ ਆਂ ਜਿੰਨੇ ਪਰਿਵਾਰ ਵਾਲੇ ਖਾ ਲੈਣ।" ਪਰ ਬਲਬੀਰ ਕੌਰ ਕਿੱਥੇ ਸੁਣਨ ਵਾਲੀ ਸੀ, ਅੱਗੋਂ ਕਹਿੰਦੀ, "ਮੇਰੇ ਨਾਲ ਜ਼ੁਬਾਨ ਨਾ ਲੜਾ, ਸਮਝੀ? ਤੂੰ ਇੰਨੀਆਂ ਰੋਟੀਆਂ ਪਕਾ ਕੇ ਰੱਖ ਦਿੱਤੀਆਂ, ਥੋੜ੍ਹੀਆਂ ਰੋਟੀਆਂ ਨਾਲ ਵੀ ਤਾਂ ਸਰ ਸਕਦਾ।" ਮਨਪ੍ਰੀਤ ਦੀ ਸੱਸ ਇੱਕ ਨੰਬਰ ਦੀ ਕੰਜੂਸ ਸੀ ਤੇ ਜਦੋਂ ਦੇਖੋ ਬੱਸ ਉਸਦਾ ਧਿਆਨ ਇਹਨਾਂ ਗੱਲਾਂ 'ਤੇ ਹੀ ਲੱਗਿਆ ਰਹਿੰਦਾ ਸੀ। ਮਨਪ੍ਰੀਤ ਦੇ ਵਿਆਹ ਨੂੰ ਇੱਕ ਸਾਲ ਹੋ ਗਿਆ ਸੀ, ਪਰ ਉਸਦੀ ਸੱਸ ਨੇ ਉਸਨੂੰ ਆਪਣੇ ਕੰਜੂਸਪੁਣੇ ਦੇ ਸਾਰੇ ਰੰਗ ਦਿਖਾ ਦਿੱਤੇ। ਮਨਪ੍ਰੀਤ ਦੇ ਘਰ ਵਾਲਾ ਜਗਤਾਰ ਆਪਣੀ ਮਾਂ ਦੇ ਇਸ ਵਿਵਹਾਰ ਤੋਂ ਦੁਖੀ ਰਹਿੰਦਾ ਸੀ, ਪਰ ਮਾਂ ਦੇ ਅੱਗੋਂ ਬੋਲਣਾ ਤਾਂ ਜਿਵੇਂ ਬਿਨਾਂ ਵਜ੍ਹਾ ਦਾ ਕਲੇਸ਼। ਬਲਬੀਰ ਕੌਰ ਕਿਸੇ ਨੂੰ ਬਖ਼ਸ਼ਦੀ ਨਹੀਂ ਸੀ। ਜਦੋਂ ਮਨਪ੍ਰੀਤ ਦਾ ਸਹੁਰਾ ਬਲਵਿੰਦਰ ਸਿੰਘ ਮਨਪ੍ਰੀਤ ਲਈ ਬਲਬੀਰ ਕੌਰ ਦੇ ਨਾਲ ਲੜਾਈ ਕਰਦਾ ਤਾਂ ਬਲਬੀਰ ਕੌਰ ਥੋੜ੍ਹਾ ਜਿਹਾ ਚੁੱਪ ਹੋ ਜਾਂਦੀ, ਪਰ ਬਾਅਦ ਵਿੱਚ ਬਲਬੀਰ ਕੌਰ ਦੀ ਇੰਨੀ ਉੱਚੀ ਆਵਾਜ਼ ਹੋ ਜਾਂਦੀ ਕਿ ਬਲਵਿੰਦਰ ਸਿੰਘ ਨੂੰ ਚੁੱਪ ਕਰਨਾ ਪੈ ਜਾਂਦਾ ਸੀ। ਸਾਰਾ ਦਿਨ ਘਰ ਵਿੱਚ ਕਲੇਸ਼ ਕਰਕੇ ਬਲਵਿੰਦਰ ਸਿੰਘ ਵੀ ਰਿਟਾਇਰ ਹੋਣ ਦੇ ਬਾਅਦ ਵੀ ਘਰੋਂ ਬਾਹਰ ਹੀ ਰਹਿੰਦੇ ਸੀ। ਕੰਜੂਸਪੁਣੇ ਦੀ ਹੱਦ ਇੰਨੀ ਸੀ ਕਿ ਦਾਲ ਵਿੱਚ ਦਾਲ ਹੀ ਲੱਭਣੀ ਪੈਂਦੀ ਸੀ। ਗਲੀ-ਮੁਹੱਲੇ ਦੀਆਂ ਔਰਤਾਂ ਬਲਬੀਰ ਕੌਰ ਨੂੰ ਪੁੱਛਦੀਆਂ, "ਕੁੜੇ ਬਲਬੀਰ, ਤੇਰੀ ਨੂੰਹ ਨੂੰ ਅਜੇ ਤੱਕ ਬੱਚਾ ਨਹੀਂ ਹੋਇਆ? ਹੁਣ ਤਾਂ ਵਿਆਹ ਨੂੰ ਇੱਕ ਸਾਲ ਹੋਣ ਵਾਲਾ।" ਲੋਕਾਂ ਦੇ ਸਵਾਲਾਂ ਕਰਕੇ ਘਰ ਵਿੱਚ ਆਏ ਦਿਨ ਕਲੇਸ਼ ਹੋਣ ਲੱਗਿਆ। ਬਲਬੀਰ ਕੌਰ ਦਾ ਬੁਰਾ-ਭਲਾ ਬੋਲਣਾ ਮਨਪ੍ਰੀਤ ਨੂੰ ਬੜਾ ਦੁਖੀ ਕਰਦਾ ਸੀ। ਇੱਕ ਦਿਨ ਬਲਬੀਰ ਕੌਰ ਮਨਪ੍ਰੀਤ ਨੂੰ ਕਹਿੰਦੀ, "ਤੇਰੇ ਜਵਾਕ ਕਿਉਂ ਨਹੀਂ ਹੋ ਰਿਹਾ? ਤੂੰ ਅਜੇ ਤੱਕ ਕੋਈ ਖੁਸ਼ਖ਼ਬਰੀ ਕਿਉਂ ਨਹੀਂ ਸੁਣਾਈ?"
ਡਰੀ ਹੋਈ ਮਨਪ੍ਰੀਤ ਨੇ ਜਵਾਬ ਦਿੱਤਾ। ਕਹਿੰਦੀ, "ਮਾਂ ਜੀ, ਅਜੇ ਤਾਂ ਇੱਕ ਸਾਲ ਹੋਇਆ ਹੈ।" ਇਹ ਸੁਣ ਕੇ ਬਲਬੀਰ ਕੌਰ ਹੋਰ ਗੁੱਸੇ ਵਿੱਚ ਆ ਗਈ। ਬੋਲੀ, "ਇੱਕ ਸਾਲ ਦਾ ਕੀ ਮਤਲਬ ਹੈ? ਸ਼ਰਮ ਨਹੀਂ ਆਉਂਦੀ ਤੈਨੂੰ?" ਬਲਬੀਰ ਕੌਰ ਦੀ ਗੁੱਸੇ ਭਰੀ ਆਵਾਜ਼ ਨਾਲ ਮਨਪ੍ਰੀਤ ਪੂਰੀ ਤਰ੍ਹਾਂ ਡਰ ਗਈ ਅਤੇ ਚੁੱਪਚਾਪ ਖੜ੍ਹੀ ਰਹੀ। ਮਨਪ੍ਰੀਤ ਨੇ ਸੱਚਾਈ ਬਲਬੀਰ ਕੌਰ ਨੂੰ ਨਹੀਂ ਦੱਸੀ ਸੀ ਕਿ ਉਸ ਦਾ ਪੁੱਤਰ ਜਗਤਾਰ ਅਜੇ ਬੱਚਾ ਲੈਣਾ ਨਹੀਂ ਚਾਹੁੰਦਾ। ਪਹਿਲਾਂ ਉਹ ਆਪਣੇ ਕੰਮ 'ਤੇ ਧਿਆਨ ਦੇਣਾ ਚਾਹੁੰਦਾ ਹੈ ਅਤੇ ਉਸ ਨੂੰ ਹੋਰ ਅੱਗੇ ਵਧਾਉਣਾ ਚਾਹੁੰਦਾ ਹੈ, ਫਿਰ ਬੱਚੇ ਬਾਰੇ ਸੋਚਣਾ ਚਾਹੁੰਦਾ ਹੈ। ਪਰ ਬਲਬੀਰ ਕੌਰ ਨੂੰ ਬੱਚਿਆਂ ਤੋਂ ਜ਼ਿਆਦਾ ਲੋਕਾਂ ਦੀਆਂ ਗੱਲਾਂ ਪਰੇਸ਼ਾਨ ਕਰ ਰਹੀਆਂ ਸੀ। ਇੱਕ ਦਿਨ ਮਨਪ੍ਰੀਤ ਨੇ ਆਪਣੀ ਸੱਸ ਦੇ ਤਾਅਨੇ ਜਗਤਾਰ ਦੇ ਸਾਹਮਣੇ ਰੱਖ ਦਿੱਤੇ। ਕਹਿੰਦੀ, "ਜਗਤਾਰ, ਤੇਰੀ ਮਾਂ ਹਰ ਰੋਜ਼ ਮੈਨੂੰ ਮਿਹਣੇ ਮਾਰਦੀ ਆ ਕਿ ਅਜੇ ਤੱਕ ਖੁਸ਼ਖਬਰੀ ਕਿਉਂ ਨਹੀਂ ਦਿੱਤੀ। ਹੁਣ ਤੂੰ ਹੀ ਦੱਸ ਕਿ ਮੈਂ ਉਸ ਨੂੰ ਕੀ ਜਵਾਬ ਦੇਵਾਂ? ਉਹਨਾਂ ਤਾਂ ਮੇਰਾ ਜੀਣਾ ਮੁਸ਼ਕਲ ਕਰ ਦਿੱਤਾ ਹੈ।" ਜਗਤਾਰ ਨੇ ਮਨਪ੍ਰੀਤ ਨੂੰ ਸਮਝਾਇਆ, "ਬੱਸ ਥੋੜ੍ਹੇ ਦਿਨਾਂ ਦੀ ਗੱਲ ਹੈ, ਸਭ ਕੁਝ ਠੀਕ ਹੋ ਜਾਵੇਗਾ।" ਕੰਮ ਤੋਂ ਥੱਕੀ ਹੋਈ ਮਨਪ੍ਰੀਤ ਬੈੱਡ 'ਤੇ ਪੈਂਦੀ ਹੋਈ ਬੋਲੀ, "ਪਤਾ ਨਹੀਂ ਇਹ ਥੋੜ੍ਹੇ ਦਿਨ ਕਦੋਂ ਖ਼ਤਮ ਹੋਣਗੇ। ਪਤਾ ਨਹੀਂ ਉਹ ਬੱਚਾ ਇਸ ਕੰਜੂਸੀ ਵਿੱਚ ਕਿਵੇਂ ਜਨਮ ਲਵੇਗਾ।" ਅਗਲੇ ਦਿਨ ਸਵੇਰੇ ਹੀ ਸੱਸ ਦਾ ਹੁਕਮ ਮਨਪ੍ਰੀਤ ਦੇ ਸਾਹਮਣੇ ਆ ਗਿਆ ਕਿ ਡਾਕਟਰ ਦੇ ਕੋਲ ਜਾਣਾ ਹੈ। ਬਲਬੀਰ ਕੌਰ ਦੀ ਤਾਂ ਇਸ ਗੱਲ ਤੋਂ ਬਿਨਾਂ ਹੋਰ ਕੁਝ ਕਰਨਾ ਹੀ ਨਹੀਂ ਚਾਹੁੰਦੀ ਸੀ। ਉਹ ਮਨਪ੍ਰੀਤ ਦੀ ਇੱਕ ਵੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਮਨਪ੍ਰੀਤ ਨੇ ਫਿਲਹਾਲ ਗੱਲ ਨੂੰ ਟਾਲਣ ਦੇ ਲਈ ਆਪਣੀ ਸੱਸ ਦੇ ਨਾਲ ਡਾਕਟਰ ਕੋਲ ਜਾਣਾ ਹੀ ਚੰਗਾ ਸਮਝਿਆ। ਬਲਬੀਰ ਕੌਰ ਨੇ ਡਾਕਟਰ ਦੇ ਕੋਲੋਂ ਸਾਰੇ ਟੈਸਟ ਕਰਵਾ ਤੇ ਤੇ ਟੈਸਟ ਕਰਨ ਤੋਂ ਬਾਅਦ ਡਾਕਟਰ ਨੇ ਕਿਹਾ ਕਿ ਸਭ ਰਿਪੋਰਟਾਂ ਨਾਰਮਲ ਨੇ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ, ਬੱਚਾ ਹੋ ਜਾਏਗਾ। ਬਲਬੀਰ ਕੌਰ ਨੇ ਫਿਰ ਡਾਕਟਰ ਨੂੰ ਕਿਹਾ ਕਿ ਚੰਗੀ ਤਰ੍ਹਾਂ ਚੈੱਕ ਕਰੋ ਤੇ ਫਿਰ ਵੀ ਡਾਕਟਰ ਨੇ ਕਿਹਾ, ਤੁਸੀਂ ਬੇਫਿਕਰ ਰਹੋ, ਕੋਈ ਵੀ ਪ੍ਰੋਬਲਮ ਨਹੀਂ ਆ। ਪਰ ਬਲਬੀਰ ਕੌਰ ਨੇ ਫਿਰ ਪੁੱਛ ਲਿਆ, ਜੇ ਸਭ ਕੁਝ ਠੀਕ ਹੈ ਤਾਂ ਹਜੇ ਬੱਚਾ ਕਿਉਂ ਨਹੀਂ ਹੋਇਆ? ਡਾਕਟਰ ਨੇ ਬਲਬੀਰ ਕੌਰ ਨੂੰ ਗੁੱਸੇ ਨਾਲ ਵੇਖ ਕੇ ਕਿਹਾ, ਵੇਖੋ, ਕੋਈ ਪ੍ਰੋਬਲਮ ਨਹੀਂ ਆ, ਇਹ ਚਾਹਵੇ ਤਾਂ ਬੱਚਾ ਹੋ ਜਾਵੇਗਾ। ਸਭ ਕੁਝ ਠੀਕ ਸੀ ਤਾਂ ਮਨਪ੍ਰੀਤ ਨੂੰ ਸੱਚ ਬੋਲਣਾ ਹੀ ਸਹੀ ਲੱਗਿਆ। ਉਸਨੇ ਸੋਚਿਆ ਸੀ ਕਿ ਡਾਕਟਰ ਦੇ ਸਾਹਮਣੇ ਆਰਾਮ ਨਾਲ ਕਹਿ ਸਕਦੇ ਵੀ ਹਾਂ, ਮਾਂ ਗੁੱਸਾ ਨਹੀਂ ਕਰੇਗੀ ਤੇ ਰੋਜ਼ ਦੀ ਕਿਚ-ਕਿਚ ਵੀ ਮੁੱਕ ਜਾਵੇਗੀ। ਮਨਪ੍ਰੀਤ ਨੇ ਬਹੁਤ ਦੇਰ ਤੱਕ ਸੋਚਿਆ ਤੇ ਫਿਰ ਕਹਿੰਦੀ, ਡਾਕਟਰ ਸਾਹਿਬ, ਉਹ ਕੀ ਹੈ, ਹੁਣ ਤਾਂ ਇਸ ਲਈ ਮੇਰੇ ਬੱਚਾ ਨਹੀਂ ਹੋਇਆ ਕਿ ਮੇਰੇ ਘਰ ਵਾਲਾ ਅਜੇ ਬੱਚੇ ਲਈ ਤਿਆਰ ਨਹੀਂ ਆ। ਉਹ ਥੋੜ੍ਹਾ ਸਮਾਂ ਰੁਕਣਾ ਚਾਹੁੰਦੇ ਆ ਕਿਉਂਕਿ ਅਜੇ ਉਹ ਬੱਚੇ ਲਈ ਪੂਰੀ ਤਰ੍ਹਾਂ ਤਿਆਰ ਹੋਣਾ ਚਾਹੁੰਦੇ ਆ। ਬਲਬੀਰ ਕੌਰ ਦੀਆਂ ਅੱਖਾਂ ਹੈਰਾਨੀ ਨਾਲ ਖੁੱਲ੍ਹੀਆਂ ਰਹਿ ਗਈਆਂ। ਉਹ ਕਹਿੰਦੀ, ਡਾਕਟਰ ਦੇ ਸਾਹਮਣੇ ਸਾਡੀ ਕਿਉਂ ਬੇਇੱਜ਼ਤੀ ਕਰਦੀ ਆਂ? ਡਾਕਟਰ ਸਾਹਿਬ, ਇਸਨੇ ਹੀ ਮਨ੍ਹਾ ਕੀਤਾ ਹੋਵੇਗਾ, ਮੇਰਾ ਮੁੰਡਾ ਤਾਂ ਇਹੋ ਜਿਹਾ ਨਹੀਂ ਆ। ਇਹ ਵੇਖ ਕੇ ਮਨਪ੍ਰੀਤ ਹੋਰ ਵੀ ਪਰੇਸ਼ਾਨ ਹੋ ਗਈ। ਉਸਨੂੰ ਉਮੀਦ ਨਹੀਂ ਸੀ ਕਿ ਸੱਸ ਇੱਥੇ ਡਾਕਟਰ ਦੇ ਸਾਹਮਣੇ ਵੀ ਇਸ ਤਰ੍ਹਾਂ ਬੋਲੇਗੀ। ਮਨਪ੍ਰੀਤ ਨੂੰ ਲੱਗਦਾ ਸੀ ਕਿ ਅੱਜ ਘਰੇ ਜਾ ਕੇ ਮੇਰੀ ਖੈਰ ਨਹੀਂ।
ਬਲਬੀਰ ਕੌਰ ਸ਼ਾਇਦ ਮਨਪ੍ਰੀਤ ਨੂੰ ਬਖਸ਼ਣ ਵਾਲੀ ਨਹੀਂ ਸੀ। ਬਲਬੀਰ ਕੌਰ ਦੇ ਨਾਲ ਮਨਪ੍ਰੀਤ ਘਰ ਵਾਪਸ ਆਈ ਤਾਂ ਸਾਰੇ ਰਸਤੇ ਮਨਪ੍ਰੀਤ ਨੂੰ ਬਲਬੀਰ ਕੌਰ ਦੇ ਗੁੱਸੇ ਭਰੇ ਤਾਅਨੇ ਸੁਣਨ ਨੂੰ ਮਿਲਦੇ ਰਹੇ। ਮਨਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਬਲਬੀਰ ਕੌਰ ਨੂੰ ਇਹ ਸਭ ਨਾ ਤਾਂ ਕਦੇ ਦਿਖਾਈ ਦਿੰਦਾ ਸੀ ਅਤੇ ਨਾ ਹੀ ਉਹ ਦੇਖਣਾ ਚਾਹੁੰਦੀ ਸੀ। ਦੁਖੀ ਹੋ ਕੇ ਮਨਪ੍ਰੀਤ ਉਹਦੇ ਨਾਲ ਘਰ ਆ ਗਈ ਤੇ ਰਸੋਈ ਵਿੱਚ ਚਲੀ ਗਈ। ਸੱਸ ਨੇ ਆਉਂਦੇ ਹੀ ਆਪਣੇ ਪਤੀ ਬਲਵਿੰਦਰ ਸਿੰਘ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਕਹਿੰਦੀ, "ਸੁਣੋ ਜੀ, ਜਗਤਾਰ ਨੂੰ ਸਮਝਾ ਦਿਓ, ਇਹ ਮੁੰਡਾ ਪਤਾ ਨਹੀਂ ਕੀ ਸੋਚ ਕੇ ਬੈਠਾ ਹੈ ਜਾਂ ਇਹੀ ਕੜਮੀ ਹੈ ਝੂਠ ਬੋਲ ਰਹੀ ਹੈ।" ਫਿਰ ਬਲਬੀਰ ਕੌਰ ਨੇ ਸਾਰੀ ਗੱਲ ਬਲਵਿੰਦਰ ਸਿੰਘ ਨੂੰ ਦੱਸ ਦਿੱਤੀ ਤੇ ਇਹ ਗੱਲ ਸੁਣ ਕੇ ਉਹ ਹੱਸ ਪਏ। ਬਲਵਿੰਦਰ ਸਿੰਘ ਨੇ ਬਲਬੀਰ ਕੌਰ ਵੱਲ ਵੇਖ ਕੇ ਕਿਹਾ, "ਜਿਹੜੀ ਗੱਲ 'ਤੇ ਤੂੰ ਬਿਨਾਂ ਵਜ੍ਹਾ ਕਲੇਸ਼ ਖੜ੍ਹਾ ਕਰ ਰਹੀ ਹੈਂ, ਉਹ ਇੰਨੀ ਵੱਡੀ ਗੱਲ ਨਹੀਂ ਆ। ਅੱਜ ਕੱਲ੍ਹ ਦੇ ਬੱਚੇ ਇਸੇ ਤਰ੍ਹਾਂ ਹੀ ਸੋਚਦੇ ਨੇ, ਆਪਣੇ ਨਾਲ ਹੀ ਕੰਮ ਕਰਦੇ ਆ। ਜੇ ਆਪਣਾ ਜਗਤਾਰ ਇਸ ਤਰ੍ਹਾਂ ਸੋਚਦਾ ਤਾਂ ਕੋਈ ਗਲਤ ਗੱਲ ਨਹੀਂ ਆ, ਪਰ ਹਾਂ, ਜ਼ਿਆਦਾ ਸਮਾਂ ਲੰਘਣਾ ਚੰਗੀ ਗੱਲ ਨਹੀਂ ਆ।" ਬਲਵਿੰਦਰ ਸਿੰਘ ਬਲਬੀਰ ਕੌਰ ਦੇ ਵਿਵਹਾਰ ਨੂੰ ਜਾਣਦਾ ਸੀ, ਇਸ ਲਈ ਉਹਨਾਂ ਨੇ ਆਪਣੇ ਵੱਲੋਂ ਬਲਬੀਰ ਕੌਰ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਬਲਬੀਰ ਕੌਰ ਦਾ ਸੁਭਾਅ ਇੰਨਾ ਹੀ ਨਰਮ ਨਹੀਂ ਸੀ ਕਿ ਉਹ ਇੱਕ ਵਾਰ ਵਿੱਚ ਹੀ ਮੰਨ ਜਾਂਦੀ। ਇਸ ਲਈ ਉਹ ਕਹਿੰਦੀ, "ਚੰਗੀ ਗੱਲ ਨਹੀਂ ਆ, ਸਮਾਂ ਨਿਕਲ ਰਿਹਾ ਹੈ, ਲੋਕ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਕੱਲ੍ਹ ਨੂੰ ਛੋਟੇ ਦਾ ਵਿਆਹ ਹੋ ਜਾਏਗਾ ਤਾਂ ਇਹ ਘਰੇ ਬਿਨਾਂ ਬੱਚੇ ਦੇ ਘੁੰਮਦੀ ਰਹੇਗੀ। ਸਮਾਜ ਦਾ ਵੀ ਤਾਂ ਖਿਆਲ ਰੱਖਣਾ ਪੈਂਦਾ ਹੈ। ਕੱਲ੍ਹ ਨੂੰ ਛੋਟੀ ਨੂੰਹ ਆਏਗੀ ਤਾਂ ਉਹ ਇਹ ਤੋਂ ਕੀ ਸਿੱਖੇਗੀ?" ਬਲਬੀਰ ਕੌਰ ਆਪਣੇ ਦੂਜੇ ਪੁੱਤਰ ਅਵਤਾਰ ਦੀ ਗੱਲ ਕਰਨ ਲੱਗੀ, ਜੋ ਸ਼ਹਿਰ ਵਿੱਚ ਵਧੀਆ ਪੋਸਟ 'ਤੇ ਸੀ। ਬਲਬੀਰ ਕੌਰ ਹੁਣ ਉਸ ਦਾ ਵੀ ਵਿਆਹ ਕਰਨ ਦੇ ਬਾਰੇ ਸੋਚ ਰਹੀ ਸੀ। ਇਸ ਵਾਰ ਬਲਵਿੰਦਰ ਸਿੰਘ ਗੁੱਸੇ ਹੋ ਗਏ ਤੇ ਕਹਿੰਦੇ, "ਕੁਝ ਸਮਾਂ ਸ਼ਾਂਤੀ ਰੱਖ ਲਏਂਗੀ ਤਾਂ ਤੇਰਾ ਕੁਝ ਵਿਗੜ ਨਹੀਂ ਜਾਵੇਗਾ। ਕਿਉਂ ਤੈਨੂੰ ਘਰ 'ਚ ਸ਼ਾਂਤੀ ਚੰਗੀ ਨਹੀਂ ਲੱਗਦੀ? ਤੇਰੇ ਕੰਜੂਸ ਸੁਭਾਅ ਨੇ ਪਹਿਲਾਂ ਹੀ ਘਰ ਦੇ ਹਾਲਾਤ ਖ਼ਰਾਬ ਕਰਕੇ ਰੱਖੇ ਹੋਏ ਨੇ।" ਇਹ ਸੁਣ ਕੇ ਬਲਬੀਰ ਕੌਰ ਗੁੱਸੇ ਵਿੱਚ ਬੋਲਣ ਲੱਗੀ, "ਹਾਂ, ਮੈਂ ਤਾਂ ਘਰ ਨੂੰ ਚਲਾਉਂਦੀ ਆਂ, ਜਿਸ ਨੂੰ ਤੁਸੀਂ ਕੰਜੂਸੀ ਕਹਿ ਰਹੇ ਹੋ। ਬੜੀ ਮੁਸ਼ਕਲ ਨਾਲ ਘਰ ਜੋੜਿਆ ਹੈ, ਹੁਣ ਮੈਂ ਇਸ ਨੂੰ ਬਰਬਾਦ ਨਹੀਂ ਕਰ ਸਕਦੀ।" ਬਲਵਿੰਦਰ ਸਿੰਘ ਜੋ ਇੱਕ ਕਿਤਾਬ ਪੜ੍ਹ ਰਿਹਾ ਸੀ, ਉਹ ਇਸ ਵਾਰ ਗੁੱਸੇ 'ਤੇ ਕੰਟਰੋਲ ਨਾ ਕਰ ਸਕਿਆ ਤੇ ਕਹਿੰਦਾ, "ਕੀ ਤੂੰ ਸਾਰਿਆਂ ਨੂੰ ਭੁੱਖੇ ਰੱਖ ਕੇ ਘਰ ਜੋੜੇਂਗੀ?" ਬਲਵਿੰਦਰ ਸਿੰਘ ਜੀ ਗੁੱਸੇ ਨਾਲ ਬੋਲ ਰਹੇ ਸੀ, "ਇਸੇ ਲਈ ਮੈਂ ਘਰ ਨਹੀਂ ਰਹਿੰਦਾ, ਰਹਿ ਤੂੰ ਇਕੱਲੀ।" ਬਲਵਿੰਦਰ ਸਿੰਘ ਨੇ ਕਿਤਾਬ ਰੱਖ ਦਿੱਤੀ ਤੇ ਰੋਜ਼ ਦੀ ਤਰ੍ਹਾਂ ਗੁੱਸੇ ਨਾਲ ਬਾਹਰ ਚਲੇ ਗਏ। ਮਨਪ੍ਰੀਤ ਦੁਪਹਿਰ ਦੀ ਰੋਟੀ ਦੀ ਪਲੇਟ ਲੈ ਕੇ ਆ ਗਈ ਤੇ ਬਲਬੀਰ ਕੌਰ ਦੇ ਸਾਹਮਣੇ ਰੱਖ ਕੇ ਕਿਹਾ, "ਮਾਂ ਜੀ, ਰੋਟੀ ਖਾ ਲਓ।" ਬਲਬੀਰ ਕੌਰ ਨੇ ਜਿਵੇਂ ਹੀ ਮਨਪ੍ਰੀਤ ਨੂੰ ਦੇਖਿਆ, ਉਸ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ ਤੇ ਕਹਿੰਦੀ, "ਲੈ ਜਾ ਰੋਟੀ, ਹੁਣ ਖੁਸ਼ ਹੋ ਗਈ ਨਾ? ਤੇਰੇ ਕਰਕੇ ਹੀ ਮੇਰੇ ਘਰ ਦੀ ਸੁੱਖ ਸ਼ਾਂਤੀ ਭੰਗ ਹੋ ਗਈ ਆ।" ਮਨਪ੍ਰੀਤ ਆਪਣੇ ਕਮਰੇ ਵਿੱਚ ਜਾ ਕੇ ਰੋਣ ਲੱਗੀ ਤੇ ਕਹਿੰਦੀ, "ਇਹ 'ਚ ਮੇਰਾ ਕੀ ਕਸੂਰ ਆ? ਇਹਨਾਂ ਦਾ ਮੁੰਡਾ ਹੀ ਨਹੀਂ ਚਾਹੁੰਦਾ ਤਾਂ ਹੁਣ ਮੈਂ ਕੀ ਕਰ ਸਕਦੀ ਆਂ?" ਬਲਵੀਰ ਕੌਰ ਦੀਆਂ ਹਰਕਤਾਂ ਤੋਂ ਪਰੇਸ਼ਾਨ ਮਨਪ੍ਰੀਤ ਦੇ ਦਿਨ ਦੁੱਖ ਵਿੱਚ ਲੰਘ ਰਹੇ ਸੀ। ਇੱਕ ਦਿਨ ਮਨਪ੍ਰੀਤ ਨੇ ਡਰਦੀ ਹੋਈ ਨੇ ਆਪਣੀ ਸੱਸ ਬਲਬੀਰ ਕੌਰ ਨੂੰ ਕਿਹਾ, "ਮੰਮੀ, ਅੱਜ ਮੇਰੀ ਮੰਮੀ ਤੇ ਭਰਜਾਈ ਆ ਰਹੀਆਂ ਨੇ।" ਬਲਬੀਰ ਕੌਰ ਨੇ ਇਸ ਮੌਕੇ 'ਤੇ ਵੀ ਮਨਪ੍ਰੀਤ ਨੂੰ ਤਾਨੇ ਮਿਹਣੇ ਮਾਰਦੇ ਹੋਏ ਕਿਹਾ, "ਅੱਛਾ, ਕੁੜੀ ਦੇ ਘਰੇ ਕੌਣ ਆਉਂਦਾ ਹੈ? ਚੱਲ ਜੇ ਆ ਰਹੀਆਂ ਨੇ ਤਾਂ ਕਹਿ ਦੇਣਾ ਕਿ ਕੁੜੀ ਦੇ ਘਰ ਖਾਲੀ ਹੱਥ ਨਹੀਂ ਜਾਂਦੇ।" ਮਨਪ੍ਰੀਤ ਇਹ ਸਭ ਤਾਂ ਕਿਸੇ ਤਰ੍ਹਾਂ ਬਰਦਾਸ਼ਤ ਕਰ ਗਈ ਸੀ, ਪਰ ਜੋ ਉਹਨਾਂ ਦੇ ਆਉਣ ਤੋਂ ਬਾਅਦ ਹੋਣ ਵਾਲਾ ਸੀ, ਉਹਦੇ ਬਾਰੇ ਸੋਚ ਕੇ ਹੀ ਉਸਨੂੰ ਕੰਬਣੀ ਛਿੜਨ ਲੱਗੀ। ਇੱਕ ਦੋ ਵਜੇ ਜਦੋਂ ਮਨਪ੍ਰੀਤ ਦੀ ਮਾਂ ਤੇ ਉਸਦੀ ਭਰਜਾਈ ਆ ਗਈਆਂ ਤਾਂ ਸਾਰੇ ਡਰਾਇੰਗ ਰੂਮ ਵਿੱਚ ਬੈਠੇ ਚਾਹ ਪੀ ਰਹੇ ਸੀ। ਬਲਬੀਰ ਕੌਰ ਵਾਰ-ਵਾਰ ਉਹਨਾਂ ਦਾ ਲਿਆਂਦਾ ਹੋਇਆ ਸਮਾਨ ਦੇਖਦੀ ਤੇ ਮੂੰਹ ਪਾਸੇ ਕਰ ਲੈਂਦੀ। ਬਲਵਿੰਦਰ ਸਿੰਘ ਨੇ ਮਨਪ੍ਰੀਤ ਦੀ ਮਾਂ ਨੂੰ ਕਿਹਾ, "ਭੈਣ ਜੀ, ਇੰਨਾ ਸਮਾਨ ਲਿਆਉਣ ਦੀ ਕੀ ਜ਼ਰੂਰਤ ਸੀ?" ਮਨਪ੍ਰੀਤ ਦੀ ਮਾਂ ਮਨਪ੍ਰੀਤ ਦੀਆਂ ਆਦਤਾਂ ਬਾਰੇ ਚੰਗੀ ਤਰ੍ਹਾਂ ਜਾਣਦੀ ਸੀ, ਇਸ ਲਈ ਉਹ ਬਹੁਤ ਸਾਰਾ ਸਮਾਨ ਲੈ ਕੇ ਆਈ ਸੀ। ਉਹਨਾਂ ਨੇ ਬਲਵਿੰਦਰ ਸਿੰਘ ਨੂੰ ਕਿਹਾ, "ਨਹੀਂ ਭਾਈ ਸਾਹਬ, ਕੁੜੀ ਦੇ ਘਰ ਖਾਲੀ ਹੱਥ ਨਹੀਂ ਜਾਇਆ ਜਾਂਦਾ।" ਸਾਰੇ ਗੱਲਾਂ ਕਰ ਰਹੇ ਸੀ, ਪਰ ਬਲਬੀਰ ਕੌਰ ਦੀਆਂ ਅੱਖਾਂ ਵਾਰ-ਵਾਰ ਮਨਪ੍ਰੀਤ ਦੀ ਭਰਜਾਈ 'ਤੇ ਜਾ ਰਹੀਆਂ ਸੀ। ਬਲਬੀਰ ਕੌਰ ਨੇ ਆਖਰਕਾਰ ਪੁੱਛ ਹੀ ਲਿਆ, "ਮੈਨੂੰ ਲੱਗਦਾ ਤੁਹਾਡੀ ਨੂੰਹ ਖੁਸ਼ਖਬਰੀ ਸੁਣਾਉਣ ਵਾਲੀ ਹੈ।" ਮਨਪ੍ਰੀਤ ਦੀ ਮਾਂ ਬਲਬੀਰ ਕੌਰ ਨੂੰ ਕਹਿੰਦੀ, "ਹਾਂ ਭੈਣ ਜੀ, ਤੁਸੀਂ ਠੀਕ ਕਹਿੰਦੇ ਓ।" ਬਲਬੀਰ ਕੌਰ ਨੇ ਆਦਤ ਤੋਂ ਮਜਬੂਰ ਤਾਨੇ ਮਿਹਣੇ ਦੇਣੇ ਸ਼ੁਰੂ ਕਰ ਦਿੱਤੇ, "ਤੁਹਾਡੀ ਧੀ ਤਾਂ ਹੁਣ ਤੱਕ ਸਾਨੂੰ ਖੁਸ਼ਖਬਰੀ ਨਹੀਂ ਦੇ ਸਕੀ, ਪਤਾ ਨਹੀਂ ਕੀ ਸੋਚ ਕੇ ਬੈਠੀ ਆ। ਹੁਣ ਤਾਂ ਗਲੀ ਮੁਹੱਲੇ ਵਾਲੇ ਵੀ ਕਹਿਣ ਲੱਗ ਗਏ ਨੇ। ਮੈਂ ਉਹਨਾਂ ਨੂੰ ਕੀ ਜਵਾਬ ਦੇਵਾਂ? ਹੁਣ ਮੈਂ ਉਹਨਾਂ ਨੂੰ ਆਖ ਦਿੰਦੀ ਹਾਂ ਕਿ ਤੁਸੀਂ ਆਪ ਹੀ ਪੁੱਛ ਲਓ।" ਬਲਬੀਰ ਕੌਰ ਦੀ ਇਹ ਗੱਲ ਸੁਣ ਕੇ ਮਨਪ੍ਰੀਤ ਦੀ ਮਾਂ ਦਾ ਦਿਲ ਬਹੁਤ ਦੁਖੀ ਹੋਇਆ ਤੇ ਸੋਚਣ ਲੱਗੀ ਕਿ ਕਿੰਨੀ ਬਦਤਮੀਜ਼ ਹੈ, ਇਸ ਨੂੰ ਬੋਲਣ ਦੀ ਵੀ ਅਕਲ ਨਹੀਂ ਆ, ਸਾਡੀ ਘਰੇ ਆਇਆਂ ਦੀ ਬੇਇੱਜ਼ਤੀ ਕਰ ਰਹੀ ਆ। ਮਨਪ੍ਰੀਤ ਦੀ ਮਾਂ ਨੇ ਮੌਕਾ ਦੇਖ ਕੇ ਮਨਪ੍ਰੀਤ ਨਾਲ ਗੱਲ ਕੀਤੀ, "ਧੀਏ, ਕੀ ਹਾਲਤ ਬਣਾ ਰੱਖੀ ਹੈ ਤੂੰ? ਆਪਣਾ ਖਿਆਲ ਰੱਖਿਆ ਕਰ। ਬਲਕਿ ਮੈਂ ਤਾਂ ਕਹਿੰਦੀ ਹਾਂ ਕਿ ਹੁਣ ਬਹੁਤ ਹੋ ਗਿਆ, ਤੂੰ ਅਲੱਗ ਹੀ ਹੋ ਜਾ।" ਮਨਪ੍ਰੀਤ ਦੀ ਮਾਂ ਨੇ ਆਪਣੀ ਮਾਂ ਦੀ ਗੱਲ ਨੂੰ ਮੰਨਣ ਤੋਂ ਮਨ੍ਹਾ ਕਰ ਦਿੱਤਾ, "ਮਾਂ, ਜਗਤਾਰ ਦੀ ਮਰਜ਼ੀ ਤੋਂ ਬਗੈਰ ਤਾਂ ਕੁਝ ਨਹੀਂ ਹੋ ਸਕਦਾ।" ਮਨਪ੍ਰੀਤ ਦੀ ਮਾਂ ਉਸਨੂੰ ਸਮਝਾ ਕੇ ਚਲੀ ਗਈ, ਕਿਉਂਕਿ ਉਸ ਤੋਂ ਆਪਣੀ ਧੀ ਦੀ ਹਾਲਤ ਦੇਖੀ ਨਹੀਂ ਜਾ ਰਹੀ ਸੀ। ਬਲਬੀਰ ਕੌਰ ਦੀਆਂ ਗੱਲਾਂ ਇਹੋ ਜਿਹੀਆਂ ਸਨ ਜੋ ਬਰਦਾਸ਼ਤ ਕਰਨ ਦੇ ਲਾਇਕ ਨਹੀਂ ਸੀ, ਪਰ ਇਹ ਮਨਪ੍ਰੀਤ ਹੀ ਸੀ ਜੋ ਬਰਦਾਸ਼ਤ ਕਰ ਰਹੀ ਸੀ। ਬਲਬੀਰ ਕੌਰ ਨੇ ਆਪਣੇ ਛੋਟੇ ਮੁੰਡੇ ਅਵਤਾਰ ਦੇ ਲਈ ਕੁੜੀ ਲੱਭ ਲਈ, ਪਰ ਇਹ ਵਿਆਹ ਤਾਂ ਮਨਪ੍ਰੀਤ ਦੇ ਲਈ ਮੁਸੀਬਤ ਹੀ ਲੈ ਆਇਆ।
ਅਵਤਾਰ ਦੀ ਘਰਵਾਲੀ ਸੰਦੀਪ ਦਾ ਵਿਵਹਾਰ ਮਨਪ੍ਰੀਤ ਦੇ ਨਾਲ ਬਹੁਤ ਰੁੱਖਾ ਸੀ, ਪਰ ਬਲਬੀਰ ਕੌਰ ਦੇ ਸਾਹਮਣੇ ਚੰਗੀ ਬਣੀ ਰਹਿੰਦੀ ਸੀ ਤੇ ਬਲਬੀਰ ਕੌਰ ਦੇ ਸਾਹਮਣੇ ਉਸਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੀ ਰਹਿੰਦੀ ਸੀ। ਬਲਬੀਰ ਕੌਰ ਨੇ ਕੁਝ ਦਿਨ ਤੱਕ ਕੰਜੂਸੀ ਕੀਤੀ, ਪਰ ਛੋਟੀ ਨੂੰਹ ਦੇ ਨਖਰੇ ਅੱਗੇ ਬਲਬੀਰ ਕੌਰ ਦੀ ਕੰਜੂਸੀ ਟਿਕ ਨਾ ਸਕੀ। ਬਲਬੀਰ ਕੌਰ ਨੇ ਕੰਜੂਸੀ ਕਰਨੀ ਬੰਦ ਕਰ ਦਿੱਤੀ, ਪਰ ਮਨਪ੍ਰੀਤ ਹੁਣ ਉਸ ਦੀਆਂ ਅੱਖਾਂ ਵਿੱਚ ਰੜਕਣ ਲੱਗੀ ਸੀ। ਉਸ ਦੀ ਕੰਜੂਸੀ ਮਨਪ੍ਰੀਤ ਦੇ ਨਾਲ ਪਹਿਲਾਂ ਵਾਂਗ ਹੀ ਚੱਲ ਰਹੀ ਸੀ। ਮਨਪ੍ਰੀਤ ਨੂੰ ਨਾ ਤਾਂ ਰੱਜ ਕੇ ਰੋਟੀ ਖਾਣ ਦਿੰਦੀ ਸੀ ਉਹ ਤੇ ਨਾ ਹੀ ਚੱਜ ਦੇ ਕੱਪੜੇ ਪਾਉਣ ਦਿੰਦੀ ਸੀ। ਜਗਤਾਰ ਵੀ ਆਪਣੀ ਮੰਮੀ ਤੋਂ ਤੰਗ ਆ ਗਿਆ। ਜਗਤਾਰ ਮਨਪ੍ਰੀਤ ਦੀ ਮਦਦ ਕਰਦਾ ਤਾਂ ਬਲਬੀਰ ਕੌਰ ਤਾਅਨੇ ਮਿਹਣੇ ਮਾਰਦੀ ਤੇ ਘਰ ਵਿੱਚ ਕਲੇਸ਼ ਪਾ ਲੈਂਦੀ ਸੀ। ਬਲਬੀਰ ਕੌਰ ਅਕਸਰ ਹੀ ਮਨਪ੍ਰੀਤ ਨੂੰ ਕਹਿ ਦਿੰਦੀ, "ਪਹਿਲਾਂ ਆਪਣੀ ਦਰਾਣੀ ਜਿੰਨਾ ਦਹੇਜ ਲੈ ਕੇ ਆ, ਫਿਰ ਮਨਮਰਜ਼ੀਆਂ ਕਰੀਂ।" ਵਿਆਹ ਦੇ ਛੇ ਮਹੀਨੇ ਬਾਅਦ ਹੀ ਛੋਟੀ ਨੂੰਹ ਸੰਦੀਪ ਗਰਭਵਤੀ ਹੋ ਗਈ, ਜਿਸ ਦੇ ਕਰਕੇ ਮਨਪ੍ਰੀਤ 'ਤੇ ਮੁਸੀਬਤਾਂ ਦਾ ਪਹਾੜ ਟੁੱਟ ਗਿਆ। ਬਲਬੀਰ ਕੌਰ ਨੇ ਇਸ ਖੁਸ਼ਖਬਰੀ ਤੋਂ ਬਾਅਦ ਮਨਪ੍ਰੀਤ ਨਾਲ ਹੋਰ ਵੀ ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੱਤਾ ਤੇ ਕਹਿੰਦੀ, "ਮੈਨੂੰ ਝੂਠ ਬੋਲ ਰਹੀ ਹੈਂ, ਤੂੰ ਬਾਂਝ ਹੈਂ ਤਾਂ ਹੀ ਅਜੇ ਤੱਕ ਤੇਰੇ ਜਵਾਕ ਨਹੀਂ ਹੋਇਆ। ਛੋਟੀ ਨੂੰਹ ਨੂੰ ਦੇਖ ਕੇ ਘੱਟੋ-ਘੱਟ ਇਸ ਨੇ ਖਾਨਦਾਨ ਦੀ ਇੱਜ਼ਤ ਤਾਂ ਰੱਖ ਲਈ।" ਬਲਵਿੰਦਰ ਸਿੰਘ ਨੇ ਬਲਬੀਰ ਕੌਰ ਨੂੰ ਕਿਹਾ, "ਕੁਝ ਤਾਂ ਸ਼ਰਮ ਕਰ, ਕਿਉਂ ਦੋਨਾਂ ਵਿੱਚ ਤੁਲਨਾ ਕਰ ਰਹੀ ਹੈਂ? ਯਾਦ ਰੱਖੀਂ, ਘਰ ਵਿੱਚ ਇਹ ਨਫ਼ਰਤ ਦੇ ਬੀਜ ਤੂੰ ਖੁਦ ਹੀ ਬੀਜ ਰਹੀ ਹੈਂ।" ਬਲਬੀਰ ਕੌਰ ਕਹਿੰਦੀ, "ਇਹ ਦੋਵੇਂ ਪਤੀ-ਪਤਨੀ ਝੂਠ ਬੋਲਦੇ ਆ, ਮੇਰੀ ਗੱਲ ਧਿਆਨ ਨਾਲ ਸੁਣ। ਮਨਪ੍ਰੀਤ, ਜੇ ਦੋ ਮਹੀਨਿਆਂ ਵਿੱਚ ਖੁਸ਼ਖਬਰੀ ਨਾ ਸੁਣਾਈ ਤਾਂ ਆਪਣਾ ਦੂਜਾ ਟਿਕਾਣਾ ਲੱਭ ਲੈਣਾ।" ਇਹ ਸੁਣ ਕੇ ਮਨਪ੍ਰੀਤ ਤੇ ਬਲਵਿੰਦਰ ਸਿੰਘ ਹੈਰਾਨ ਹੋ ਗਏ। ਬਲਵਿੰਦਰ ਸਿੰਘ ਹੁਣ ਕੀ ਕਰਦਾ? ਵੱਡੀ ਨੂੰਹ ਦਾ ਸਾਥ ਦੇਣ 'ਤੇ ਘਰ ਵਿੱਚ ਬਹੁਤ ਕਲੇਸ਼ ਹੁੰਦਾ ਸੀ। ਜਗਤਾਰ ਦੇ ਸ਼ਾਮ ਨੂੰ ਆਉਂਦੇ ਹੀ ਮਨਪ੍ਰੀਤ ਨੇ ਸਾਰੀ ਗੱਲ ਉਸਨੂੰ ਦੱਸੀ। ਮਨਪ੍ਰੀਤ ਨੇ ਰੋਂਦੇ ਹੋਏ ਜਗਤਾਰ ਨੂੰ ਕਿਹਾ ਕਿ ਇੱਕ ਤਾਂ ਮੇਰੇ 'ਤੇ ਸਾਰਾ ਦਿਨ ਕੰਮ ਦਾ ਬੋਝ ਹੈ, ਉੱਪਰੋਂ ਇਹ ਸੰਦੀਪ ਦੇ ਕਰਕੇ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ, ਮੇਰੇ ਤੋਂ ਹੁਣ ਸਹਿ ਨਹੀਂ ਹੁੰਦਾ। ਜਗਤਾਰ ਤੋਂ ਮਨਪ੍ਰੀਤ ਦਾ ਦੁੱਖ ਦੇਖਿਆ ਨਾ ਗਿਆ ਤੇ ਕਹਿੰਦਾ, "ਮੈਂ ਮੰਮੀ ਨਾਲ ਗੱਲ ਕਰਦਾ ਹਾਂ, ਅੱਜ ਇੱਕ ਪਾਸਾ ਹੋ ਕੇ ਹੀ ਰਹੇਗਾ, ਚਾਹੇ ਕੁਝ ਵੀ ਹੋ ਜਾਏ।" ਜਗਤਾਰ ਆਪਣੀ ਮੰਮੀ ਦੇ ਸਾਹਮਣੇ ਜਾ ਕੇ ਗੁੱਸੇ ਨਾਲ ਕਹਿੰਦਾ, "ਮਾਂ, ਤੂੰ ਮਨਪ੍ਰੀਤ ਦੇ ਨਾਲ ਇਹ ਸਭ ਕੁਝ ਕਰਨਾ ਬੰਦ ਕਰ ਦੇ। ਉਸ ਉੱਪਰ ਬੱਚੇ ਦਾ ਦਬਾਅ ਬਣਾ ਰੱਖਿਆ ਹੈ, ਸਾਰਾ ਦਿਨ ਤੂੰ ਉਸਨੂੰ ਤਾਅਨੇ ਮਿਹਣੇ ਦਿੰਦੀ ਰਹਿੰਦੀ ਹੈਂ, ਪਰ ਉਹ ਵਿਚਾਰੀ ਚੁੱਪਚਾਪ ਸਹਿੰਦੀ ਰਹਿੰਦੀ ਹੈ। ਇਹਦਾ ਮਤਲਬ ਇਹ ਨਹੀਂ ਕਿ ਤੇਰਾ ਜੋ ਜੀਅ ਕਰੇਗਾ ਤੂੰ ਉਹੀ ਕਰੇਂਗੀ।" ਬਲਬੀਰ ਕੌਰ ਜਗਤਾਰ ਨੂੰ ਮਨਪ੍ਰੀਤ ਦੇ ਲਈ ਬੋਲਦਾ ਵੇਖ ਕੇ ਭੜਕ ਉੱਠੀ ਤੇ ਬੋਲੀ, "ਇਸ ਔਰਤ ਨੇ ਮੇਰਾ ਜੀਣਾ ਮੁਸ਼ਕਲ ਕਰ ਰੱਖਿਆ ਹੈ। ਮੁਹੱਲੇ ਵਾਲੇ ਤੇ ਰਿਸ਼ਤੇਦਾਰ ਇਹਨੇ ਮੇਰੀ ਸਾਰਿਆਂ ਵਿੱਚ ਬੇਇੱਜ਼ਤੀ ਕਰਵਾ ਕੇ ਰੱਖੀ ਆ। ਅੱਜ ਤੇਰੇ ਕੰਨ ਵੀ ਭਰ ਦਿੱਤੇ।
ਜਗਤਾਰ ਨੇ ਫਿਰ ਮਨਪ੍ਰੀਤ ਦਾ ਪੱਖ ਲੈਂਦੇ ਹੋਏ ਕਿਹਾ, "ਮਾਂ, ਉਸ 'ਤੇ ਇਲਜ਼ਾਮ ਲਾਉਣਾ ਬੰਦ ਕਰ ਦੇ। ਉਹ ਉਹੀ ਕਰਦੀ ਹੈ ਜੋ ਮੈਂ ਕਹਿੰਦਾ ਹਾਂ।" ਬਲਬੀਰ ਕੌਰ ਵੀ ਜਗਤਾਰ ਦੀਆਂ ਗੱਲਾਂ ਸੁਣ ਕੇ ਅੱਗ ਵਾਂਗੂੰ ਭੜਕ ਉੱਠੀ ਤੇ ਮਨਪ੍ਰੀਤ ਦੇ ਕਮਰੇ ਵਿੱਚ ਚਲੀ ਗਈ। ਕਹਿੰਦੀ, "ਨਹੀਂ ਚਾਹੀਦੀ ਮੈਨੂੰ ਇਹੋ ਜਿਹੀ ਨੂੰਹ ਜੋ ਮੇਰੇ ਮੁੰਡੇ ਨੂੰ ਹੀ ਮੇਰੇ ਤੋਂ ਅਲੱਗ ਕਰ ਦੇਵੇ। ਅੱਜ ਮੈਂ ਇਸ ਨੂੰ ਬਾਹਰ ਕੱਢ ਕੇ ਹੀ ਰਹਾਂਗੀ।" ਬਲਬੀਰ ਕੌਰ ਨੇ ਸਾਰੇ ਘਰ ਨੂੰ ਸਿਰ 'ਤੇ ਚੁੱਕ ਲਿਆ, ਜਿਸ ਨੂੰ ਮਨਪ੍ਰੀਤ ਸਮਝ ਹੀ ਨਾ ਸਕੀ ਕਿ ਅਚਾਨਕ ਕੀ ਹੋ ਗਿਆ। ਬਲਵਿੰਦਰ ਸਿੰਘ ਨੇ ਆ ਕੇ ਗੱਲ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕੀਤੀ। ਬਲਵਿੰਦਰ ਸਿੰਘ ਕਹਿੰਦੇ, "ਬੱਸ ਕਰ, ਕਿਉਂ ਸਾਰਾ ਦਿਨ ਉਹਦੇ ਮਗਰ ਪਈ ਰਹਿਨੀ ਆਂ?" ਬਲਬੀਰ ਕੌਰ ਬਲਵਿੰਦਰ ਸਿੰਘ ਨਾਲ ਵੀ ਲੜਨ ਲੱਗ ਪਈ। ਕਹਿੰਦੀ, "ਹੁਣ ਜੇ ਤੂੰ ਇੱਕ ਸ਼ਬਦ ਵੀ ਬੋਲਿਆ ਤਾਂ ਇਹਦੇ ਨਾਲ-ਨਾਲ ਤੈਨੂੰ ਵੀ ਮੈਂ ਘਰੋਂ ਬਾਹਰ ਕੱਢ ਦਿਆਂਗੀ। ਚੱਲ ਬਾਹਰ ਨਿਕਲ।" ਬਲਬੀਰ ਕੌਰ ਨੇ ਮਨਪ੍ਰੀਤ ਦਾ ਹੱਥ ਫੜ ਕੇ ਉਸ ਨੂੰ ਬਾਹਰ ਕੱਢ ਦਿੱਤਾ। ਜਗਤਾਰ ਨੇ ਆ ਕੇ ਉਸ ਨੂੰ ਛੁਡਾਇਆ, ਪਰ ਬਲਬੀਰ ਕੌਰ ਨੂੰ ਇਹ ਵੀ ਬਰਦਾਸ਼ਤ ਨਹੀਂ ਹੋਇਆ। ਉਸ ਨੇ ਮਨਪ੍ਰੀਤ ਦੇ ਮੂੰਹ 'ਤੇ ਜ਼ੋਰ ਨਾਲ ਥੱਪੜ ਮਾਰ ਦਿੱਤਾ। ਬਲਵਿੰਦਰ ਸਿੰਘ ਤੇ ਜਗਤਾਰ ਸਿੰਘ ਦੋਨੋਂ ਦੇਖਦੇ ਹੀ ਰਹਿ ਗਏ। ਛੋਟੀ ਨੂੰਹ ਸੰਦੀਪ ਨੇ ਆ ਕੇ ਕਿਹਾ, "ਭੈਣੇ, ਮਾਫ਼ੀ ਮੰਗ ਲਓ, ਗਲਤੀ ਕੀਤੀ ਆ, ਮਾਫ਼ੀ ਮੰਗਣ ਵਿੱਚ ਕੀ ਹਰਜ ਹੈ?" ਮਨਪ੍ਰੀਤ ਤਾਂ ਪਹਿਲਾਂ ਹੀ ਦੁਖੀ ਸੀ, ਪਰ ਦਰਾਣੀ ਦੇ ਇਸ ਤਰ੍ਹਾਂ ਬੋਲਣ ਕਰਕੇ ਉਹ ਚੀਕ ਪਈ। ਕਹਿੰਦੀ, "ਕਿਹੜੀ ਗਲਤੀ? ਖ਼ਬਰਦਾਰ ਜੇ ਤੂੰ ਵਿੱਚ ਬੋਲਣ ਦੀ ਕੋਸ਼ਿਸ਼ ਕੀਤੀ।" ਜਗਤਾਰ ਨੇ ਆਪਣੇ ਛੋਟੇ ਭਰਾ ਅਵਤਾਰ ਨੂੰ ਕਿਹਾ, "ਅਵਤਾਰ, ਆਪਣੇ ਘਰਵਾਲੀ ਨੂੰ ਅੰਦਰ ਲੈ ਜਾ, ਇਹ ਮਾਹੌਲ ਨੂੰ ਹੋਰ ਖ਼ਰਾਬ ਕਰ ਰਹੀ ਹੈ।" ਅੱਜ ਅਵਤਾਰ ਵੀ ਉਲਟਾ ਜਗਤਾਰ ਨਾਲ ਹੀ ਲੜਨ ਲੱਗ ਪਿਆ। ਕਹਿੰਦਾ, "ਵੀਰੇ, ਘਰ ਦਾ ਮਾਹੌਲ ਤਾਂ ਤੁਸੀਂ ਖ਼ਰਾਬ ਕਰ ਦਿੱਤਾ ਹੈ, ਮੇਰੀ ਪਤਨੀ ਨੂੰ ਨਾ ਕਹੋ।" ਬਲਵਿੰਦਰ ਸਿੰਘ ਨੇ ਉਸ ਨੂੰ ਉਸੇ ਵੇਲੇ ਅੱਖਾਂ ਦਿਖਾਈਆਂ, ਪਰ ਬਲਬੀਰ ਕੌਰ ਦੀ ਸਹਿ ਅਵਤਾਰ ਨੂੰ ਵੀ ਮਿਲ ਰਹੀ ਸੀ। ਬਲਬੀਰ ਕੌਰ ਫਿਰ ਭੜਕ ਗਈ ਤੇ ਕਹਿੰਦੀ, "ਤੂੰ ਨਿਕਲ ਪਹਿਲਾਂ ਇੱਥੋਂ, ਤੇਰੇ ਕਰਕੇ ਭਰਾਵਾਂ ਵਿੱਚ ਫੁੱਟ ਪੈ ਗਈ ਆ।" ਬਲਬੀਰ ਕੌਰ ਨੇ ਫਿਰ ਮਨਪ੍ਰੀਤ ਦਾ ਹੱਥ ਫੜ ਕੇ ਜ਼ੋਰ ਨਾਲ ਉਸ ਨੂੰ ਜ਼ਮੀਨ 'ਤੇ ਸੁੱਟ ਦਿੱਤਾ, ਜਿਸ ਨਾਲ ਮਨਪ੍ਰੀਤ ਦੂਰ ਜਾ ਕੇ ਡਿੱਗੀ। ਜਗਤਾਰ ਮਨਪ੍ਰੀਤ ਨੂੰ ਬਚਾਉਂਦਾ ਹੋਇਆ ਕਹਿੰਦਾ, "ਮਾਂ, ਇਹ ਘਰੋਂ ਜਾਵੇਗੀ ਤਾਂ ਮੈਂ ਵੀ ਇਹਦੇ ਨਾਲ ਹੀ ਜਾਵਾਂਗਾ।" ਬਲਬੀਰ ਕੌਰ ਅੱਖਾਂ ਕੱਢਦੇ ਹੋਏ ਕਹਿੰਦੀ, "ਹਾਂ, ਇਹੀ ਤਾਂ ਬਾਕੀ ਰਹਿ ਗਿਆ ਸੀ, ਇਹ ਵੀ ਕਰਵਾ ਦਿੱਤਾ ਇਸ ਨੇ।" ਜਗਤਾਰ ਨੇ ਮਨਪ੍ਰੀਤ ਨੂੰ ਸਹਾਰਾ ਦੇ ਕੇ ਖੜ੍ਹਾ ਕੀਤਾ ਤੇ ਅੰਦਰ ਜਾ ਕੇ ਦੋਨੋਂ ਜਣੇ ਸਮਾਨ ਪੈਕ ਕਰਨ ਲੱਗੇ। ਲਗਭਗ ਅੱਧੇ ਘੰਟੇ ਦੇ ਬਾਅਦ ਦੋਨੋਂ ਜਣੇ ਬਾਹਰ ਆਏ, ਬਲਵਿੰਦਰ ਸਿੰਘ ਦੇ ਪੈਰੀਂ ਹੱਥ ਲਾਏ ਤੇ ਉਹਨਾਂ ਦੇ ਇਹ ਵੇਖ ਕੇ ਸਾਹ ਹੀ ਸੁੱਕ ਗਏ। ਬਲਵਿੰਦਰ ਸਿੰਘ ਘਰ ਨੂੰ ਟੁੱਟਦਾ ਵੇਖ ਕੇ ਰੋਣ ਲੱਗੇ। ਕਹਿੰਦੇ, "ਪੁੱਤਰ, ਛੱਡੋ ਨਾ, ਭੁੱਲ ਜਾਓ, ਇਹ ਸਭ ਕੁਝ ਛੱਡੋ, ਅੰਦਰ ਚਲੋ।" ਜਗਤਾਰ ਕਹਿੰਦਾ, "ਨਹੀਂ ਡੈਡੀ, ਇਸ ਘਰ ਵਿੱਚ ਨਾ ਤਾਂ ਸਾਡੀ ਕੋਈ ਔਕਾਤ ਹੈ ਤੇ ਨਾ ਹੀ ਇੱਜ਼ਤ। ਮਾਂ, ਤੁਸੀਂ ਰਹੋ ਆਪਣੀ ਛੋਟੀ ਨੂੰਹ ਦੇ ਨਾਲ।" ਜਗਤਾਰ ਸਮਾਨ ਦੇ ਨਾਲ ਮਨਪ੍ਰੀਤ ਦਾ ਹੱਥ ਫੜ ਕੇ ਬਾਹਰ ਚਲਿਆ ਗਿਆ। ਬਲਵਿੰਦਰ ਸਿੰਘ ਨੇ ਰੋਂਦੇ ਹੋਏ ਆਪਣੇ ਘਰਵਾਲੀ ਨੂੰ ਜਗਤਾਰ ਨੂੰ ਰੋਕਣ ਲਈ ਕਿਹਾ, ਪਰ ਬਲਬੀਰ ਕੌਰ ਨੇ ਉਹਨਾਂ ਨੂੰ ਰੋਕਣ ਤੋਂ ਸਾਫ਼ ਮਨ੍ਹਾ ਕਰ ਦਿੱਤਾ। ਕਹਿੰਦੀ, "ਜਾਣ ਦਿਓ, ਕੁਝ ਦਿਨਾਂ ਵਿੱਚ ਇਹਨਾਂ ਦੀ ਅਕਲ ਟਿਕਾਣੇ ਆ ਜਾਏਗੀ। ਮੈਂ ਵੀ ਦੇਖਦੀ ਹਾਂ ਕਿੰਨੇ ਦਿਨਾਂ ਤੱਕ ਇਕੱਲੇ ਰਹਿਣਗੇ।" ਹੁਣ ਜਗਤਾਰ ਤੇ ਮਨਪ੍ਰੀਤ ਚਲੇ ਗਏ ਤੇ ਬਲਵਿੰਦਰ ਸਿੰਘ ਦਾ ਰੋ-ਰੋ ਕੇ ਬੁਰਾ ਹਾਲ ਹੋ ਗਿਆ ਸੀ।
ਦੋ ਮਹੀਨੇ ਹੋ ਗਏ ਸੀ ਉਹਨਾਂ ਗਿਆਂ, ਪਰ ਜਗਤਾਰ ਤੇ ਮਨਪ੍ਰੀਤ ਵਾਪਸ ਨਾ ਆਏ। ਬਲਵਿੰਦਰ ਸਿੰਘ ਅਕਸਰ ਆਪਣੀ ਘਰਵਾਲੀ ਬਲਬੀਰ ਕੌਰ ਨੂੰ ਤਾਅਨੇ ਦਿੰਦਾ ਰਹਿੰਦਾ ਕਿ ਤੈਨੂੰ ਮੈਂ ਸਾਰੀ ਜ਼ਿੰਦਗੀ ਮਾਫ਼ ਨਹੀਂ ਕਰਾਂਗਾ, ਤੇਰੇ ਕਰਕੇ ਮੇਰਾ ਪਰਿਵਾਰ ਟੁੱਟ ਗਿਆ ਹੈ। ਪਰ ਬਲਬੀਰ ਕੌਰ ਦਾ ਹੰਕਾਰ ਖ਼ਤਮ ਹੋਣ ਦਾ ਨਾਮ ਨਹੀਂ ਲੈ ਰਿਹਾ ਸੀ। ਮਨਪ੍ਰੀਤ ਦੇ ਪ੍ਰਤੀ ਨਫ਼ਰਤ ਦੇ ਕਰਕੇ ਬਲਬੀਰ ਕੌਰ ਦਾ ਪਿਆਰ ਹੀ ਖ਼ਤਮ ਹੋ ਗਿਆ। ਕੁਝ ਦਿਨਾਂ ਬਾਅਦ ਸੰਦੀਪ ਦੇ ਬੱਚਾ ਹੋ ਗਿਆ ਤੇ ਘਰ ਵਿੱਚ ਬਹੁਤ ਖੁਸ਼ੀਆਂ ਮਨਾਈਆਂ ਗਈਆਂ। ਪਰ ਮਨਪ੍ਰੀਤ ਤੇ ਜਗਤਾਰ ਦੀ ਕਮੀ ਬਲਵਿੰਦਰ ਸਿੰਘ ਨੂੰ ਬਹੁਤ ਮਹਿਸੂਸ ਹੋ ਰਹੀ ਸੀ। ਪਤਾ ਨਹੀਂ ਮੇਰਾ ਪੁੱਤਰ ਕਿੱਥੇ ਹੋਵੇਗਾ। ਬਲਵਿੰਦਰ ਸਿੰਘ ਲੰਘੇ ਦਿਨਾਂ ਨੂੰ ਯਾਦ ਕਰਕੇ ਅੱਖਾਂ ਭਰ ਲੈਂਦੇ। ਇਹ ਵੇਖਦੇ ਹੀ ਬਲਬੀਰ ਕੌਰ ਉਸ ਨਾਲ ਲੜਨ ਲੱਗ ਜਾਂਦੀ। ਸੰਦੀਪ ਦਾ ਬੱਚਾ ਹੁਣ ਚਾਰ ਮਹੀਨਿਆਂ ਦਾ ਹੋ ਗਿਆ ਸੀ ਤੇ ਸੰਦੀਪ ਦੇ ਰੰਗ ਵੀ ਬਦਲਣ ਲੱਗੇ। ਹੌਲੀ-ਹੌਲੀ ਉਸਨੇ ਘਰ ਉੱਤੇ ਆਪਣਾ ਕਬਜ਼ਾ ਕਰ ਲਿਆ। ਬਲਵਿੰਦਰ ਸਿੰਘ ਨੇ ਤਾਂ ਬਹੁਤ ਪਹਿਲਾਂ ਹੀ ਸਭ ਕੁਝ ਛੱਡ ਦਿੱਤਾ ਸੀ, ਪਰ ਬਲਬੀਰ ਕੌਰ ਨੇ ਪੋਤੇ ਦੇ ਮੋਹ ਵਿੱਚ ਸੰਦੀਪ ਨੂੰ ਹੌਲੀ-ਹੌਲੀ ਸਾਰੀ ਜ਼ਿੰਮੇਵਾਰੀ ਦੇ ਦਿੱਤੀ ਤਾਂ ਸੰਦੀਪ ਦਾ ਅਸਲੀ ਰੰਗ ਬਾਹਰ ਆ ਗਿਆ। ਸੰਦੀਪ ਘਰ ਦਾ ਸਾਰਾ ਕੰਮ ਆਪਣੇ ਹਿਸਾਬ ਨਾਲ ਕਰਦੀ ਤੇ ਹੁਣ ਬਲਬੀਰ ਕੌਰ ਦੀ ਕੰਜੂਸੀ ਦੀ ਆਦਤ ਵੀ ਛੁੱਟ ਗਈ ਸੀ, ਕਿਉਂਕਿ ਸੰਦੀਪ ਦੀਆਂ ਆਏ ਦਿਨ ਨਵੀਆਂ ਵਧਦੀਆਂ ਆਦਤਾਂ ਨੇ ਉਸਨੂੰ ਚੁੱਪ ਰਹਿਣ ਲਈ ਮਜਬੂਰ ਕਰ ਦਿੱਤਾ ਸੀ। ਸੰਦੀਪ ਨੇ ਉਸਦੀ ਇੱਜ਼ਤ ਕਰਨੀ ਵੀ ਛੱਡ ਦਿੱਤੀ ਤੇ ਉਹਦੇ ਨਾਲ ਗਲਤ ਸ਼ਬਦਾਂ ਦਾ ਇਸਤੇਮਾਲ ਕਰਨ ਲੱਗੀ। ਸੰਦੀਪ ਬਲਬੀਰ ਕੌਰ 'ਤੇ ਬਹੁਤ ਹੁਕਮ ਚਲਾਇਆ ਕਰਦੀ ਤੇ ਕਹਿ ਦਿੰਦੀ, "ਬੁੜੀਏ, ਟਾਈਮ ਨਾਲ ਰੋਟੀ ਬਣਾ ਲਿਆ ਕਰ, ਮੇਰਾ ਬੱਚਾ ਦੁਖੀ ਹੁੰਦਾ ਹੈ।" ਬਲਬੀਰ ਕੌਰ ਨੂੰ ਸਾਰਾ ਦਿਨ ਘਰ ਦਾ ਕੰਮ ਕਰਨਾ ਪੈਂਦਾ ਤੇ ਜੇ ਉਹ ਮਾੜਾ ਜਿਹਾ ਵੀ ਬੋਲਦੀ ਤਾਂ ਸੰਦੀਪ ਅੱਖਾਂ ਕੱਢ ਕੇ ਉਸਨੂੰ ਚੁੱਪ ਕਰਾ ਦਿੰਦੀ। ਸੰਦੀਪ ਦੇ ਸ਼ਬਦ ਉਸਦਾ ਦਿਲ ਚੀਰ ਕੇ ਰੱਖ ਦਿੰਦੇ। "ਸ਼ੁਕਰ ਕਰ ਬੁੱਢੀਏ, ਮੈਂ ਤੈਨੂੰ ਘਰੇ ਰੱਖਿਆ ਹੋਇਆ ਹੈ, ਨਹੀਂ ਤਾਂ ਤੂੰ ਕਿਸੇ ਲਾਇਕ ਨਹੀਂ ਆਂ।" ਬਲਬੀਰ ਕੌਰ ਕੰਮ ਕਰਦੇ-ਕਰਦੇ ਆਪਣੀਆਂ ਭਰੀਆਂ ਅੱਖਾਂ ਨੂੰ ਚੁੰਨੀ ਨਾਲ ਸਾਫ਼ ਕਰ ਲੈਂਦੀ ਤੇ ਬਲਵਿੰਦਰ ਸਿੰਘ ਵੇਖ ਕੇ ਅਣਦੇਖਾ ਕਰ ਦਿੰਦੇ। ਜੇ ਕਦੇ ਉਹ ਕੁਝ ਕਹਿੰਦੀ ਤਾਂ ਉਹ ਵੀ ਬਲਬੀਰ ਕੌਰ ਨੂੰ ਹੀ ਤਾਅਨੇ ਦਿੰਦੇ, "ਜਦੋਂ ਤੂੰ ਹੀ ਇਹ ਕੰਡੇ ਬੀਜੇ ਸੀ ਤਾਂ ਹੁਣ ਚੁਗਣੇ ਵੀ ਤੈਨੂੰ ਹੀ ਪੈਣਗੇ। ਜੇ ਮਨਪ੍ਰੀਤ ਹੁੰਦੀ ਤਾਂ ਤੇਰੇ ਇਹੋ ਜਿਹੇ ਦਿਨ ਨਾ ਆਉਂਦੇ।" ਸੰਦੀਪ ਬਲਬੀਰ ਕੌਰ ਤੇ ਬਲਵਿੰਦਰ ਸਿੰਘ ਨੂੰ ਖਾਣਾ ਦੇਣਾ ਵੀ ਘੱਟ ਕਰ ਦਿੱਤਾ ਸੀ। ਅਵਤਾਰ ਨੇ ਵੀ ਆਪਣੇ ਮਾਂ-ਬਾਪ 'ਤੇ ਧਿਆਨ ਦੇਣਾ ਛੱਡ ਦਿੱਤਾ ਸੀ। ਸੰਦੀਪ ਦਾ ਜੋ ਮਨ ਹੁੰਦਾ ਉਹੀ ਕਰਦੀ ਤੇ ਦਿਨ ਪ੍ਰਤੀ ਦਿਨ ਉਸਦੀ ਬਦਤਮੀਜ਼ੀ ਵਧਦੀ ਜਾ ਰਹੀ ਸੀ। ਬਲਬੀਰ ਕੌਰ ਨੇ ਇੱਕ ਦਿਨ ਹਿੰਮਤ ਕਰਕੇ ਅਵਤਾਰ ਨੂੰ ਕਿਹਾ, "ਪੁੱਤਰ, ਤੂੰ ਸੰਦੀਪ ਨੂੰ ਸਮਝਾ ਕਿ ਦੋ ਟਾਈਮ ਦੀ ਰੋਟੀ ਤਾਂ ਪੂਰੀ ਦੇ ਦਿਆ ਕਰੇ, ਤੇਰੇ ਡੈਡੀ ਵੀ ਬਿਮਾਰ ਰਹਿਣ ਲੱਗੇ ਆ।" ਤਾਂ ਅਵਤਾਰ ਨੇ ਉਲਟਾ ਬਲਬੀਰ ਕੌਰ ਨੂੰ ਹੀ ਕਹਿਣਾ ਸ਼ੁਰੂ ਕਰ ਦਿੱਤਾ, "ਮਾਂ, ਤੂੰ ਕੋਈ ਕਸਰ ਛੱਡੀ ਆ? ਉਦੋਂ ਗਿਣ-ਗਿਣ ਕੇ ਰੋਟੀਆਂ ਦੇਣਾ ਤੂੰ ਹੀ ਸਿਖਾਇਆ ਹੈ, ਹੁਣ ਉਹ ਉਹੀ ਕਰ ਰਹੀ ਆ, ਹੁਣ ਤੈਨੂੰ ਕਿਉਂ ਬੁਰਾ ਲੱਗ ਰਿਹਾ ਹੈ? ਹੁਣ ਇਸ ਵਿੱਚ ਕੀਹਦਾ ਕਸੂਰ ਕਹੋਗੇ?" ਸੰਦੀਪ ਦੇ ਕੰਨਾਂ ਵਿੱਚ ਵੀ ਇਹ ਗੱਲ ਪੈ ਗਈ।
ਹੁਣ ਇਹੀ ਰਹਿ ਗਿਆ ਸੀ, ਮੇਰੀ ਸ਼ਿਕਾਇਤ ਮੇਰੇ ਪਤੀ ਨੂੰ ਕਰੇਂਗੀ ਬੁੱਢੀਏ? ਮੈਂ ਮਨਪ੍ਰੀਤ ਨਹੀਂ ਆਂ ਕਿ ਘਰੋਂ ਨਿਕਲ ਜਾਵਾਂਗੀ ਤੇ ਮੈਨੂੰ ਕੋਈ ਕਹੇ ਉਸ ਤੋਂ ਪਹਿਲਾਂ ਹੀ ਮੈਂ ਉਸਨੂੰ ਘਰੋਂ ਕੱਢ ਦਿਆਂਗੀ। ਚਲੋ ਨਿਕਲੋ ਇੱਥੋਂ, ਬਹੁਤ ਖਾ ਲਿਆ ਮੇਰੇ ਪਤੀ ਦੀ ਕਮਾਈ ਨੂੰ। ਸੰਦੀਪ ਨੇ ਬਲਵੀਰ ਕੌਰ ਦੇ ਵਾਲ ਫੜੇ ਤੇ ਉਸਨੂੰ ਘੜੀਸਣ ਲੱਗੀ। ਬਲਵਿੰਦਰ ਸਿੰਘ ਪਿੱਛੇ ਵੀ ਆਏ ਪਰ ਸੰਦੀਪ ਨੂੰ ਕੋਈ ਫਰਕ ਨਹੀਂ ਪੈਂਦਾ ਸੀ। ਬਲਵੀਰ ਕੌਰ ਕਹਿਣ ਲੱਗੀ, "ਸੰਦੀਪ, ਇਸ ਤਰ੍ਹਾਂ ਨਾ ਕਰ, ਵੇਖ ਤੇਰਾ ਸਹੁਰਾ ਕਿੰਨਾ ਬਿਮਾਰ ਹੈ, ਛੱਡ ਦੇ ਧੀਏ, ਮੈਂ ਤੇਰੇ ਕੋਲੋਂ ਮਾਫ਼ੀ ਮੰਗ ਰਹੀ ਹਾਂ, ਗਲਤੀ ਹੋ ਗਈ।" ਸੰਦੀਪ ਨੇ ਗਲਤ ਸ਼ਬਦ ਫਿਰ ਕਹੇ ਤੇ ਕਹਿੰਦੀ, "ਇਹੋ ਜਿਹੀ ਮਾਫ਼ੀ ਤਾਂ ਮਨਪ੍ਰੀਤ ਦੀਦੀ ਨੇ ਵੀ ਮੰਗੀ ਸੀ, ਕੀ ਤੂੰ ਉਸਨੂੰ ਮਾਫ਼ ਕੀਤਾ ਸੀ?" ਬਲਵਿੰਦਰ ਸਿੰਘ ਦੀਆਂ ਅੱਖਾਂ ਅੱਗੇ ਉਹੀ ਸੀਨ ਘੁੰਮਣ ਲੱਗਿਆ, ਜਦੋਂ ਇਸੇ ਤਰ੍ਹਾਂ ਜਗਤਾਰ ਤੇ ਮਨਪ੍ਰੀਤ ਨੂੰ ਕੱਢਿਆ ਜਾ ਰਿਹਾ ਸੀ। "ਬਲਵੀਰ ਕੌਰੇ, ਇਹ ਤੇਰੀ ਹੀ ਕਰਨੀ ਦਾ ਫਲ ਹੈ।" ਕਹਿੰਦੇ ਹੋਏ ਬਲਵਿੰਦਰ ਸਿੰਘ ਉੱਥੇ ਹੀ ਬੈਠ ਗਏ ਤੇ ਸੰਦੀਪ ਨੇ ਆਪਣੇ ਸਹੁਰੇ ਨੂੰ ਕਹਿ ਦਿੱਤਾ, "ਡੈਡੀ ਜੀ, ਤੁਸੀਂ ਜੋ ਸਮਾਨ ਲੈਣਾ ਹੈ ਉਹ ਲੈ ਲਓ, ਮੈਂ ਇਹਦੇ ਨਾਲ ਨਹੀਂ ਰਹਿ ਸਕਦੀ।" ਸੰਦੀਪ ਨੇ ਰੋਂਦੀ ਵਿਲਕਦੀ ਬਲਵੀਰ ਕੌਰ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ। ਕੁਝ ਦੇਰ ਤੱਕ ਦੋਨੋਂ ਪਤੀ-ਪਤਨੀ ਗੇਟ 'ਤੇ ਹੀ ਬੈਠੇ ਰਹੇ। ਕੁਝ ਦੇਰ ਬਾਅਦ ਕਿੱਥੇ ਗਏ ਕਿਸੇ ਨੂੰ ਨਹੀਂ ਪਤਾ ਸੀ। ਸੰਦੀਪ ਨੇ ਜਦੋਂ ਬਾਹਰ ਜਾ ਕੇ ਵੇਖਿਆ ਤਾਂ ਉਸਨੇ ਚੈਨ ਦਾ ਸਾਹ ਲਿਆ ਤੇ ਕਹਿੰਦੀ, "ਸ਼ੁਕਰ ਹੈ ਰੱਬ ਦਾ ਚਲੇ ਗਏ, ਹੁਣ ਜਾ ਕੇ ਮਿਲੀ ਆ ਇਸ ਬੁੱਢੀ ਤੋਂ ਆਜ਼ਾਦੀ।" ਦੋਨੋਂ ਪਤੀ-ਪਤਨੀ ਰਾਤ ਨੂੰ ਤੁਰਦੇ-ਤੁਰਦੇ ਘਰ ਤੋਂ ਦੂਰ ਚਲੇ ਗਏ ਤੇ ਰਸਤੇ ਵਿੱਚ ਮੰਦਰ ਦੇ ਕੋਲ ਬਣੇ ਬੈਂਚ 'ਤੇ ਬੈਠ ਗਏ। ਕਈ ਦਿਨਾਂ ਤੱਕ ਉਹਨਾਂ ਦਾ ਟਿਕਾਣਾ ਉਹੀ ਬੈਂਚ ਬਣਿਆ ਰਿਹਾ ਤੇ ਉਸਦੇ ਕੁਝ ਦਿਨਾਂ ਬਾਅਦ ਕਿਸੇ ਨੇ ਉਹਨਾਂ ਨੂੰ ਨੇੜੇ ਬਣੀ ਧਰਮਸ਼ਾਲਾ ਵਿੱਚ ਜਗ੍ਹਾ ਦਵਾ ਦਿੱਤੀ ਤੇ ਦੋਨੇ ਰਾਤ ਨੂੰ ਧਰਮਸ਼ਾਲਾ ਵਿੱਚ ਸੌਣ ਲਈ ਚਲੇ ਜਾਂਦੇ ਤੇ ਸਾਰਾ ਦਿਨ ਮੰਦਰ ਦੇ ਬਾਹਰ ਬੈਠ ਕੇ ਆਪਣੀ ਕਿਸਮਤ 'ਤੇ ਰੋਂਦੇ ਰਹਿੰਦੇ। ਜੋ ਉੱਥੋਂ ਖਾਣ ਨੂੰ ਮਿਲਦਾ ਤਾਂ ਉਹੀ ਖਾ ਲੈਂਦੇ। ਆਉਣ-ਜਾਣ ਵਾਲੇ ਲੋਕ ਭਿਖਾਰੀ ਸਮਝ ਕੇ ਉਹਨਾਂ ਨੂੰ ਕੁਝ ਪੈਸੇ ਵੀ ਸੁੱਟ ਦਿੰਦੇ ਤਾਂ ਉਹ ਰੱਖ ਲੈਂਦੇ। ਬਲਵਿੰਦਰ ਸਿੰਘ ਬਲਵੀਰ ਕੌਰ ਨੂੰ ਵਾਰ-ਵਾਰ ਇੱਕੋ ਹੀ ਗੱਲ ਕਹਿੰਦੇ ਕਿ ਤੇਰੀ ਕਰਨੀ ਨੇ ਕਿੱਥੇ ਲਿਆ ਕੇ ਖੜ੍ਹਾ ਕਰ ਦਿੱਤਾ। ਕੀ ਸਮਾਂ ਆਇਆ ਹੈ, ਦੋ-ਦੋ ਪੁੱਤਾਂ ਦੇ ਹੁੰਦੇ ਹੋਏ ਵੀ ਸਾਡੇ ਕੋਲ ਕੋਈ ਨਹੀਂ ਆ। ਬਲਵਿੰਦਰ ਸਿੰਘ ਦੀ ਸਿਹਤ ਖ਼ਰਾਬ ਰਹਿਣ ਲੱਗੀ ਸੀ। ਸ਼ੂਗਰ ਦੀ ਬਿਮਾਰੀ ਦੇ ਨਾਲ ਸਰੀਰ ਬਹੁਤ ਕਮਜ਼ੋਰ ਹੋ ਗਿਆ ਸੀ, ਪਰ ਦੋਹਾਂ ਦੀ ਹਾਲਤ ਹੁਣ ਬਹੁਤ ਬੁਰੀ ਸੀ, ਜਿਨ੍ਹਾਂ 'ਤੇ ਤਰਸ ਕਰਨ ਵਾਲਾ ਕੋਈ ਵੀ ਨਹੀਂ ਸੀ। ਸਰਦੀ ਵਿੱਚ ਰਾਤ ਨੂੰ ਸੁੰਗੜ ਕੇ ਸੌਣਾ ਪੈਂਦਾ ਸੀ ਤੇ ਮੰਦਰ ਦੇ ਬਾਹਰ ਭਿਖਾਰੀ ਬਣ ਕੇ ਬੈਠਣਾ ਪੈਂਦਾ ਸੀ। ਨਾ ਤਾਂ ਦਵਾਈ ਦੇ ਲਈ ਪੈਸੇ ਸੀ। ਤੇ ਨਾ ਹੀ ਖਾਣ ਦੇ ਲਈ ਕੁਝ। ਪੈਰਾਂ ਵਿੱਚ ਜੁੱਤੀਆਂ ਤੱਕ ਨਾ ਰਹੀਆਂ। ਬਲਵਿੰਦਰ ਸਿੰਘ ਸਾਰਾ ਦਿਨ ਰੋਂਦੇ ਰਹਿੰਦੇ ਤੇ ਬਲਵੀਰ ਕੌਰ ਨੂੰ ਹੀ ਕੋਸਦੇ ਰਹਿੰਦੇ। ਇੱਕ ਦਿਨ ਕਿਸੇ ਅਮੀਰ ਨੇ ਉੱਥੋਂ ਦੇ ਗਰੀਬਾਂ ਨੂੰ ਕੱਪੜੇ ਵੰਡੇ ਤਾਂ ਉਹ ਦੋਨੋਂ ਵੀ ਉਸ ਲਾਈਨ ਵਿੱਚ ਜਾ ਕੇ ਬੈਠ ਗਏ। ਕੱਪੜੇ ਵੰਡਣ ਵਾਲੇ ਪਤੀ-ਪਤਨੀ ਆਪਣੀ ਬੇਟੀ ਦੇ ਨਾਲ ਆਏ ਹੋਏ ਸੀ। ਉਹ ਸਾਰਿਆਂ ਨੂੰ ਖਾਣਾ ਤੇ ਕੱਪੜੇ ਵੰਡ ਰਹੇ ਸੀ। ਜਿਵੇਂ ਹੀ ਦੋਨੋਂ ਬਲਵੀਰ ਕੌਰ ਤੇ ਬਲਵਿੰਦਰ ਸਿੰਘ ਦੇ ਨੇੜੇ ਆਏ ਤਾਂ ਦੋਹਾਂ ਨੇ ਉਹਨਾਂ ਨੂੰ ਪਹਿਚਾਣ ਲਿਆ, ਪਰ ਆਪਣੀ ਹਾਲਤ ਵੇਖ ਕੇ ਸ਼ਰਮ ਦੇ ਮਾਰੇ ਉਹ ਮੂੰਹ ਲੁਕਾਉਣ ਲੱਗੇ।
ਬਾਪੂ ਜੀ। ਜਿਵੇਂ ਹੀ ਉਸ ਛੋਟੀ ਲੜਕੀ ਨੇ ਬਲਵਿੰਦਰ ਸਿੰਘ ਵੱਲ ਖਾਣੇ ਦਾ ਪੈਕਟ ਕੀਤਾ ਤਾਂ ਬਲਵਿੰਦਰ ਸਿੰਘ ਦੇਖ ਕੇ ਵੀ ਅਣਦੇਖਿਆ ਨਾ ਕਰ ਸਕੇ। ਉਸ ਬੱਚੀ ਦੇ ਮੂੰਹ 'ਤੇ ਹੱਥ ਰੱਖ ਕੇ ਉਹ ਰੋਣ ਲੱਗੇ। ਉਸਦੀ ਮੰਮੀ ਨੇ ਜਿਵੇਂ ਹੀ ਬਲਵਿੰਦਰ ਸਿੰਘ ਵੱਲ ਵੇਖਿਆ ਤਾਂ ਉਸਦੇ ਹੋਸ਼ ਉੱਡ ਗਏ। ਕਹਿੰਦੀ, "ਡੈਡੀ।" ਬਲਵਿੰਦਰ ਸਿੰਘ ਅੱਗੋਂ ਉੱਚੀ-ਉੱਚੀ ਰੋਣ ਲੱਗੇ। ਜਗਤਾਰ ਵੀ ਇਹ ਸਭ ਦੇਖ ਕੇ ਭੱਜ ਕੇ ਨੇੜੇ ਆਇਆ ਤੇ ਬਲਵਿੰਦਰ ਸਿੰਘ ਨੂੰ ਗਲੇ ਨਾਲ ਲਾ ਲਿਆ। ਮਨਪ੍ਰੀਤ ਵੀ ਕੋਲ ਖੜ੍ਹੀ ਰੋਣ ਲੱਗੀ ਤੇ ਫਿਰ ਉਸਦੀ ਨਜ਼ਰ ਬਲਵਿੰਦਰ ਸਿੰਘ ਦੇ ਨਾਲ ਬੈਠੀ ਬਲਬੀਰ ਕੌਰ 'ਤੇ ਪਈ, ਜੋ ਕਿ ਮਨਪ੍ਰੀਤ ਤੋਂ ਨਜ਼ਰਾਂ ਛੁਪਾਉਣ ਲਈ ਆਪਣੇ ਦੁਪੱਟੇ ਨਾਲ ਆਪਣਾ ਮੂੰਹ ਲੁਕੋ ਰਹੀ ਸੀ। ਮਨਪ੍ਰੀਤ ਨੇ ਦੇਖਦੇ ਹੀ ਬਲਬੀਰ ਕੌਰ ਨੂੰ ਕਿਹਾ, "ਮੰਮੀ।" ਉਸਨੇ ਉਸੇ ਵੇਲੇ ਬਲਬੀਰ ਕੌਰ ਨੂੰ ਗਲੇ ਨਾਲ ਲਾ ਲਿਆ। ਬਲਬੀਰ ਕੌਰ ਨੇ ਰੋਂਦੇ ਹੋਏ ਕਿਹਾ, "ਧੀਏ, ਮੇਰੇ ਕੱਪੜੇ ਬਹੁਤ ਖਰਾਬ ਆ, ਮੈਂ ਬਿਮਾਰ ਵੀ ਹਾਂ, ਤੈਨੂੰ ਵੀ ਬਿਮਾਰੀ ਲੱਗ ਜਾਵੇਗੀ।" ਮਨਪ੍ਰੀਤ ਨੇ ਬਲਬੀਰ ਕੌਰ ਦੀਆਂ ਅੱਖਾਂ ਵਿੱਚ ਦੇਖਦੇ ਹੋਏ ਕਿਹਾ, "ਮੰਮੀ, ਤੁਹਾਨੂੰ ਦੇਖ ਕੇ ਮੈਨੂੰ ਬਹੁਤ ਦੁੱਖ ਹੋ ਰਿਹਾ ਹੈ। ਕੀ ਹਾਲਤ ਹੋ ਗਈ ਹੈ ਤੁਹਾਡੀ? ਅਸੀਂ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਸੋਚਿਆ ਸੀ। ਤੁਸੀਂ ਘਰ ਚੱਲੋ।" ਮਨਪ੍ਰੀਤ ਤੇ ਜਗਤਾਰ ਉਹਨਾਂ ਦੋਨਾਂ ਨੂੰ ਘਰ ਲੈ ਆਏ ਤੇ ਗੱਡੀ 'ਚੋਂ ਉਤਰਦੇ ਹੀ ਬਲਵਿੰਦਰ ਸਿੰਘ ਤੇ ਬਲਬੀਰ ਕੌਰ ਇੰਨੀ ਆਲੀਸ਼ਾਨ ਕੋਠੀ ਵੇਖਦੇ ਹੀ ਰਹਿ ਗਏ ਤੇ ਕੰਬਦੇ ਹੋਏ ਕਦਮਾਂ ਨਾਲ ਅੰਦਰ ਗਏ ਤਾਂ ਉਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਇੰਨੀ ਵੱਡੀ ਕੋਠੀ ਤੇ ਉਸ ਦੀ ਸਜਾਵਟ ਦੇਖ ਕੇ ਬਲਬੀਰ ਕੌਰ ਤਾਂ ਹੈਰਾਨ ਰਹਿ ਗਈ। ਜਿਨ੍ਹਾਂ ਚੀਜ਼ਾਂ ਦੇ ਲਈ ਉਸਨੇ ਮਨਪ੍ਰੀਤ ਨੂੰ ਇੰਨਾ ਭਲਾ-ਬੁਰਾ ਕਿਹਾ ਸੀ, ਉਹ ਸਭ ਕੁਝ ਅੱਜ ਮਨਪ੍ਰੀਤ ਦੇ ਕੋਲ ਸੀ। ਉਸਦੀ ਇੱਕ ਪਿਆਰੀ ਜਿਹੀ ਬੇਟੀ ਵੀ ਸੀ। ਬਲਬੀਰ ਕੌਰ ਨੂੰ ਇੰਨੀ ਵੱਡੀ ਕੋਠੀ ਵਿੱਚ ਮਨਪ੍ਰੀਤ ਇੱਕ ਰਾਣੀ ਦੀ ਤਰ੍ਹਾਂ ਲੱਗ ਰਹੀ ਸੀ। ਬਲਵਿੰਦਰ ਸਿੰਘ ਨੇ ਆਪਣੀ ਨੂੰਹ ਦੇ ਸਾਹਮਣੇ ਹੱਥ ਜੋੜੇ ਤੇ ਕਿਹਾ, "ਧੀਏ, ਸਾਨੂੰ ਮਾਫ਼ ਕਰ ਦੇ।" ਮਨਪ੍ਰੀਤ ਨੇ ਉਸੇ ਵੇਲੇ ਬਲਵਿੰਦਰ ਸਿੰਘ ਦੇ ਹੱਥ ਫੜ ਲਏ ਤੇ ਕਹਿੰਦੀ, "ਨਹੀਂ ਡੈਡੀ ਜੀ, ਇਸ ਤਰ੍ਹਾਂ ਨਾ ਕਹੋ।" ਬਲਬੀਰ ਕੌਰ ਨੇ ਵੀ ਨੂੰਹ ਨੂੰ ਵੇਖ ਕੇ ਅੱਖਾਂ-ਅੱਖਾਂ ਵਿੱਚ ਹੰਝੂ ਭਰ ਲਏ ਤੇ ਕਹਿੰਦੀ, "ਜਗਤਾਰ ਤੇ ਮਨਪ੍ਰੀਤ ਧੀਏ, ਮਾਫ਼ੀ ਤਾਂ ਮੈਨੂੰ ਮੰਗਣੀ ਚਾਹੀਦੀ ਹੈ। ਮੈਂ ਤਾਂ ਇਸ ਲਾਇਕ ਵੀ ਨਹੀਂ ਕਿ ਤੁਹਾਡੇ ਤੋਂ ਮਾਫ਼ੀ ਮੰਗ ਸਕਾਂ। ਮੈਂ ਤਾਂ ਤੁਹਾਡੇ ਨਾਲ ਬਹੁਤ ਬੁਰਾ ਸਲੂਕ ਕੀਤਾ ਸੀ। ਤੇਰੇ ਨਾਲ ਤੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਸੀ। ਮੈਂ ਆਪਣੇ ਮੁੰਡੇ ਦੀ ਜ਼ਿੰਦਗੀ ਦੇ ਵਿੱਚ ਕੰਡੇ ਬੀਜ ਦਿੱਤੇ ਸੀ।" ਬਲਬੀਰ ਕੌਰ ਬੁਰੀ ਤਰ੍ਹਾਂ ਰੋ ਰਹੀ ਸੀ। ਜਗਤਾਰ ਨੇ ਮੰਮੀ-ਮੰਮੀ ਕਹਿੰਦੇ ਹੋਏ ਉਸਨੂੰ ਗਲੇ ਲਗਾ ਲਿਆ। ਬਲਬੀਰ ਕੌਰ ਨੂੰ ਕਿਸਮਤ ਨੇ ਇਹੋ ਜਿਹਾ ਝਟਕਾ ਦਿੱਤਾ ਸੀ, ਜਿਸ ਨਾਲ ਉਸਨੂੰ ਇੰਨੀ ਅਕਲ ਤਾਂ ਆਈ ਸੀ ਕਿ ਅੱਜ ਮਾਫ਼ੀ ਮੰਗ ਰਹੀ ਸੀ। ਮਨਪ੍ਰੀਤ ਨੇ ਪਹਿਲਾਂ ਉਹਨਾਂ ਨੂੰ ਨਹਾਉਣ ਲਈ ਕਿਹਾ ਤੇ ਨਹਾਉਣ ਤੋਂ ਬਾਅਦ ਉਹਨਾਂ ਨੂੰ ਰੱਜ ਕੇ ਖਾਣਾ ਖਵਾਇਆ ਤੇ ਜਦੋਂ ਬਾਅਦ ਵਿੱਚ ਮਨਪ੍ਰੀਤ ਨੇ ਦੋਨਾਂ ਨੂੰ ਨਵੇਂ ਤੇ ਮਹਿੰਗੇ ਕੱਪੜੇ ਲਿਆ ਕੇ ਦਿੱਤੇ ਤਾਂ ਬਲਬੀਰ ਕੌਰ ਨੂੰ ਆਪਣੀ ਕੰਜੂਸੀ ਵਾਲੇ ਦਿਨ ਯਾਦ ਆ ਗਏ।
ਜਦੋਂ ਉਸਨੇ ਮਨਪ੍ਰੀਤ ਨੂੰ ਦਾਣੇ-ਦਾਣੇ ਤੋਂ ਮੁਹਤਾਜ ਹੋਣ ਲਈ ਮਜਬੂਰ ਕਰ ਦਿੱਤਾ ਸੀ। ਮਨਪ੍ਰੀਤ ਦੇ ਤਾਂ ਚੰਗੇ ਦਿਨ ਆ ਗਏ ਸੀ, ਪਰ ਬਲਬੀਰ ਕੌਰ ਦੀ ਹਾਲਤ ਹੁਣ ਬਹੁਤ ਬੁਰੀ ਸੀ ਤੇ ਦੋਹਾਂ ਦੇ ਸਰੀਰ ਭੁੱਖ ਨਾਲ ਸੁੱਕ ਗਏ ਸੀ, ਇੱਕ ਹੱਡੀਆਂ ਦੀ ਮੁੱਠ ਲੱਗ ਰਹੇ ਸੀ। ਦੋਨਾਂ ਨੇ ਆਪਣੇ ਨਾਲ ਬੀਤੀ ਹੋਈ ਸਾਰੀ ਕਹਾਣੀ ਸੁਣਾਈ ਕਿ ਕਿਵੇਂ ਸੰਦੀਪ ਨੇ ਉਹਨਾਂ ਦੇ ਨਾਲ ਬੁਰਾ ਵਿਵਹਾਰ ਕੀਤਾ ਤੇ ਉਹਨਾਂ ਦੋਨਾਂ ਨੂੰ ਘਰੋਂ ਬਾਹਰ ਕੱਢ ਦਿੱਤਾ। ਅੱਜ ਸਾਹਮਣੇ ਉਹੀ ਮਨਪ੍ਰੀਤ ਖੜ੍ਹੀ ਸੀ, ਜਿਸ ਦੇ ਨਾਲ ਬਲਬੀਰ ਕੌਰ ਨੇ ਕੋਈ ਕਸਰ ਨਹੀਂ ਛੱਡੀ ਸੀ। ਉਹ ਕਹਿੰਦੇ ਆ ਨਾ, ਰੱਬ ਦੇ ਘਰ ਵਿੱਚ ਦੇਰ ਆ, ਹਨੇਰ ਨਹੀਂ। ਜਦੋਂ ਰੱਬ ਦੀ ਮਾਰ ਕਿਸੇ ਨੂੰ ਪੈਂਦੀ ਹੈ ਤਾਂ ਉਸਦੀ ਆਵਾਜ਼ ਨਹੀਂ ਆਉਂਦੀ, ਬੇਸ਼ੱਕ ਦੇਰ ਨਾਲ ਹੀ ਸਹੀ, ਪਰ ਪੈਂਦੀ ਜ਼ਰੂਰ ਹੈ। ਬਲਬੀਰ ਕੌਰ ਨੂੰ ਵੀ ਉਸਦੇ ਕੀਤੇ ਦੀ ਸਜ਼ਾ ਮਿਲ ਤਾਂ ਗਈ ਸੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਵੇਂ ਲੱਗੀ, ਤੁਸੀਂ comment ਕਰਕੇ ਜ਼ਰੂਰ ਦੱਸਣਾ। ਜੇ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਿਓ। ਮਿਲਦੇ ਹਾਂ ਜੀ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।